ਸਿੱਖਾਂ ਦੀ ਆਵਾਜ਼ Satluj TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ, ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਤੁਹਾਡੀ ਮੁਲਾਕਾਤ ਇੱਕ ਸ਼ਹੀਦ ਪਿਤਾ ਦੇ ਪੁੱਤਰ ਨਾਲ ਕਰਾਵਾਂਗੇ, ਜਿਨ੍ਹਾਂ ਦਾ ਨਾਮ ਹੈ ਭਾਈ ਅੰਮ੍ਰਿਤਪਾਲ ਸਿੰਘ ਛੰਦੜਾ। ਇਹਨਾਂ ਦੇ ਪਿਤਾ ਭਾਈ ਰਛਪਾਲ ਸਿੰਘ ਛੰਦੜਾ ਕੌਮ ਦੇ ਲਈ ਸ਼ਹੀਦ ਹੋਏ ਤੇ ਉਸ ਵੇਲੇ ਦੀ ਹਕੂਮਤ ਤੇ ਪੁਲਿਸ ਦੇ ਨੱਕ ਦੇ ਵਿੱਚ ਹਮੇਸ਼ਾ ਦਮ ਕਰਕੇ ਰੱਖਦੇ ਰਹੇ। ਇੱਕ ਵੇਲਾ ਸੀ ਜਦੋਂ ਉਸ ਵੇਲੇ ਦੇ ਡੀਜੀਪੀ kpsgill ਦੇ ਉੱਤੇ ਭਾਈ ਰਛਪਾਲ ਸਿੰਘ ਛੰਦੜਾ ਨੇ ਥੁੱਕਿਆ ਸੀ ਤੇ ਅੱਜ ਉਹਨਾਂ ਦੇ ਪੁੱਤਰ ਲੁਧਿਆਣਾ ਲੋਕ ਸਭਾ ਹਲਕੇ ਤੋਂ ਲੋਕ ਸਭਾ ਚੋਣਾਂ 2024 ਦੇ ਲਈ ਚੋਣ ਲੜ ਰਹੇ ਨੇ। ਅੱਜ ਭਾਈ ਅੰਮ੍ਰਿਤਪਾਲ ਸਿੰਘ ਛੰਦੜਾ ਦੇ ਨਾਲ ਗੱਲਬਾਤ ਕਰਾਂਗੇ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਚੋਣ ਮੁਹਿੰਮ ਦੇ ਬਾਰੇ ਤੇ ਕਿਸ ਤਰ੍ਹਾਂ ਦਾ ਸੰਘਰਸ਼ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਵੇਖਿਆ ਉਸ ਦੇ ਬਾਰੇ। ਭਾਈ ਅੰਮ੍ਰਿਤਪਾਲ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ Satluj TV ਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ, ਇੱਕ ਸ਼ਹੀਦ ਪਿਤਾ ਦੇ ਪੁੱਤਰ, ਤੁਹਾਡੇ ਪਰਿਵਾਰ ਦੇ ਵਿੱਚ 4 ਸ਼ਹੀਦ ਹੋਏ ਨੇ।
ਹਾਂਜੀ।
ਸਭ ਤੋਂ ਪਹਿਲਾਂ ਤੇ ਉਹਨਾਂ ਸ਼ਹੀਦਾਂ ਬਾਰੇ ਜਾਣਨਾ ਚਾਹਾਂਗੇ। ਭਾਈ ਰਛਪਾਲ ਸਿੰਘ ਛੰਦੜਾ ਨੂੰ ਪੂਰੀ ਸਿੱਖ ਕੌਮ ਜਾਣਦੀ ਹੈ।
ਹਾਂਜੀ।
4 ਸ਼ਹੀਦਾਂ ਦੇ ਨਾਮ ਜਾਣਨਾ ਚਾਹਾਂਗੇ, ਸ਼ਹੀਦਾਂ ਦੀ ਫੈਮਿਲੀ ਤੋਂ ਤੁਸੀਂ ਬਿਲੋਂਗ ਕਰਦੇ ਹੋ।
ਪਹਿਲਾਂ ਤਾਂ ਮੇਰੇ ਜਦ ਮੈਂ 13 ਦਿਨ ਦਾ ਸੀਗਾ ਜੀ, ਮੇਰੇ ਦਾਦਾ ਜੀ ਜਿਹੜੇ ਸੀਗੇ ਤੇ ਉਹ ਸ਼ਹੀਦ ਹੋਏ ਸੀਗੇ। ਤੇ ਉਹ ਤੋਂ ਬਾਅਦ ਜਦੋਂ ਮੈਂ 9 ਮਹੀਨੇ ਦਾ ਸੀ, ਮੇਰੇ ਫਾਦਰ ਸਾਹਿਬ 1992 ਦੇ ਵਿੱਚ ਸ਼ਹੀਦ ਹੋਏ ਆ। ਤੇ ਉਹਨਾਂ ਤੋਂ 3 ਦਿਨ ਬਾਅਦ ਮੇਰੇ ਜਿਹੜੇ ਮਾਤਾ ਜੀ ਸੀਗੇ ਤੇ ਨਾਨੀ ਜੀ, ਉਹਨਾਂ ਨੂੰ ਟਰੇਸ ਕਰਕੇ ਪੁਲਿਸ ਨੇ ਜਿੱਥੇ ਉਹ ਰਹਿੰਦੇ ਸੀਗੇ ਉੱਥੋਂ ਚੱਕ ਕੇ ਲੈ ਗਏ ਸੀ ਤੇ ਉਹਨਾਂ ਨੂੰ ਸ਼ਹੀਦ ਕਰਤਾ। ਉਹਨਾਂ ਦਾ ਵੀ ਕੋਈ ਬਾਅਦ 'ਚ ਪਤਾ ਨਹੀਂ ਲੱਗਿਆ। ਤੇ ਇਹ ਮੇਰੇ ਪਰਿਵਾਰ ਦੇ ਸੀ। ਬਾਅਦ 'ਚੋਂ ਦਾਦੀ ਜੀ ਨੇ ਹੀ ਪਾਲਿਆ ਜੀ ਤੇ ਉਹਨਾਂ ਨੇ ਹੀ ਜਿਹੜਾ ਲੁਕ ਛਿਪ ਕੇ ਜਿਹੜਾ ਸਾਰਾ ਵੀ ਮੇਰਾ ਪਾਲਣ ਪੋਸ਼ਣ ਕੀਤਾ। ਤੇ ਉਹ ਤੋਂ 2014 ਦੇ ਵਿੱਚ ਉਹ ਵੀ ਚੜ੍ਹਾਈ ਕਰ ਗਏ ਅਤੇ ਬਾਅਦ 'ਚੋਂ ਅਸੀਂ ਆਪ ਹੀ ਆਪਣਾ ਸਿਸਟਮ ਚਲਾ ਰਹੇ ਹਾਂ।
ਤੁਸੀਂ ਦੱਸਿਆ ਕਿ ਤੁਸੀਂ 13 ਦਿਨ ਦੇ ਸੀਗੇ ਜਦੋਂ ਤੁਹਾਡੇ ਦਾਦਾ ਜੀ ਦੀ ਸ਼ਹਾਦਤ ਹੁੰਦੀ ਹੈ ਤੇ ਉਸ ਤੋਂ ਬਾਅਦ ਕੁਝ ਮਹੀਨਿਆਂ ਦੇ ਸੀ ਜਦੋਂ ਤੁਹਾਡੇ ਪਿਤਾ rashpal singh chhandran ਦੀ ਸ਼ਹਾਦਤ ਹੁੰਦੀ ਹੈ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਵੀ ਨਹੀਂ ਹੋ, ਉਹਨਾਂ ਦਾ ਫੇਸ ਵੀ ਸਿਰਫ ਫੋਟੋਆਂ 'ਚ ਹੀ ਵੇਖਿਆ ਹੋਏਗਾ, ਉਹਨਾਂ ਦੀ ਗੋਦ ਦਾ ਨਿੱਘ ਵੀ ਜੋ ਤੁਸੀਂ ਮਾਣਿਆ ਉਹਦੇ ਬਾਰੇ ਤੁਹਾਨੂੰ ਯਾਦ ਵੀ ਨਹੀਂ ਹੋਣਾ।
ਹਾਂਜੀ। ਹਾਂਜੀ ਹਾਂਜੀ।
ਪਰ ਫਿਰ ਵੀ ਉਹਨਾਂ ਦੀ ਸ਼ਖਸੀਅਤ ਬਾਰੇ ਕਿੰਨਾ ਕੁ ਜਾਣਦੇ ਹੋ, ਕਿੰਨਾ ਕੁ ਸੁਣਿਆ?
ਗੱਲ ਇਹ ਹੈ ਮੈਮ, ਇੱਕ ਹੁੰਦਾ ਨਾ ਵੀ ਜਦੋਂ ਵਿਰਾਸਤ ਦੇ ਵਿੱਚ ਥੋੜ੍ਹੀ ਲੈਗੇਸੀ ਜਿਹੜੀ ਚੱਲ ਰਹੀ ਹੁੰਦੀ ਹੈ ਵੀ ਉਹਨੂੰ ਤੁਸੀਂ ਅੱਗੇ ਲੈ ਕੇ ਚੱਲ ਰਹੇ ਹੁੰਦੇ ਹੋ।
ਹੂੰ ਹੂੰ
ਜਿਵੇਂ ਫਾਦਰ ਸਾਹਿਬ ਅਤੇ ਦਾਦਾ ਜੀ ਜਦੋਂ ਇਕੱਠੇ ਫੜੇ ਗਏ ਜਦ ਮੈਂ 13 ਦਿਨ ਦਾ ਸੀਗਾ, ਅਤੇ ਉੱਥੇ ਨਾਲੇ ਦਾਦਾ ਜੀ ਨੂੰ ਪਤਾ ਸੀ ਵੀ ਮੈਨੂੰ ਵੀ ਹੁਣ ਜੇ ਰਛਪਾਲ ਨੂੰ ਜੇ ਮੈਂ ਕੱਢਦਾ ਤਾਂ ਵੀ ਮੈਨੂੰ ਸ਼ਹੀਦ ਕਰਨਗੇ।
ਹੂੰ ਹੂੰ
ਪਰ ਉਹਨਾਂ ਨੇ ਉਦੋਂ ਜਿਹੜਾ ਹੈਗਾ ਵੀ ਸਾਰਾ ਆਪਣੇ 'ਤੇ ਰੱਖ ਕੇ ਵੀ ਫਾਦਰ ਸਾਹਿਬ ਨੂੰ ਉਦੋਂ ਕੱਢਿਆ ਹੈ ਨਾ।
ਹੂੰ
ਅਤੇ ਹੁਣ ਜਦੋਂ ਲੋਕਾਂ ਦੇ ਵਿੱਚ ਦਾਦੀ ਜੀ ਨੇ ਮੈਨੂੰ ਲੁਕ ਛਿਪ ਕੇ ਕਰਿਆ ਅਤੇ ਅਸੀਂ ਪਿੰਡ ਦੇ ਵਿੱਚ ਜਾਂਦੇ ਸੀਗੇ ਅਤੇ ਮੈਂ ਪੜ੍ਹਦਾ ਗੁਰੂ ਆਸਰਾ ਟਰੱਸਟ ਚੰਡੀਗੜ੍ਹ ਹੁੰਦਾ ਸੀ, ਅਤੇ ਪਰ ਜੇ ਪਿੰਡ ਦਿਆਂ ਨੇ ਪੁੱਛਣਾ ਵੀ ਕਿੱਥੇ ਪੜ੍ਹਦੇ ਆ ਤਾਂ ਉਹਨਾਂ ਨੇ ਕਹਿਣਾ ਜੀ ਵੀ ਇਹ ਬੜੂ ਸਾਹਿਬ ਪੜ੍ਹਦਾ।
ਹੂੰ ਹੂੰ
ਅਤੇ ਉਦੋਂ ਐਂ ਹੁੰਦਾ ਸੀ ਯਾਰ ਵੀ ਦਾਦੀ ਜੀ ਵੀ ਝੂਠ ਮਾਰਦੇ ਆ ਹੈ ਨਾ।
ਤੁਹਾਡੀ ਪਹਿਚਾਣ ਲੁਕੋਈ ਜਾਂਦੀ ਸੀ।
ਅਤੇ ਹਾਂਜੀ, ਉਹ ਇਸੇ ਕਰਕੇ ਸੀਗਾ ਕਿਉਂਕਿ ਵੀ ਉਦੋਂ ਵੀ ਸਾਡੇ ਜਿਹੜੇ ਪੁਲਿਸ ਪਤਾ ਕਰਦੀ ਰਹਿੰਦੀ ਸੀ ਵੀ ਕਿੱਥੇ ਆ ਉਹਨਾਂ ਦਾ ਪਰਿਵਾਰ ਜਾਂ ਕੀ ਕਰ ਰਹੇ ਆ।
ਹੂੰ
ਸੋ ਇਸ ਕਰਕੇ ਹਮੇਸ਼ਾ ਦਾਦੀ ਜੀ ਨੇ ਵੀ ਲੁਕ ਛਿਪ ਕੇ ਹੀ ਮੈਨੂੰ ਪਾਲਿਆ ਅਤੇ ਹੈ ਨਾ ਵੱਡਾ ਕਰਿਆ। ਅਤੇ ਫਿਰ ਲੋਕ ਜਿਹੜੇ ਤੁਹਾਨੂੰ ਰਿਸਪੈਕਟ ਨਾਲ ਜਿਹੜੇ ਦੇਖਦੇ ਸੀਗੇ ਹੈ ਨਾ, ਵੀ ਤੁਹਾਨੂੰ ਹਮੇਸ਼ਾ ਵੀ ਬਹੁਤ ਸਤਿਕਾਰ ਜਦ ਮਿਲਦਾ ਸੀ, ਤੇ ਉੱਥੇ ਫਿਰ ਇਹ ਹੁੰਦਾ ਸੀਗਾ ਵੀ ਅਸੀਂ ਬਾਕੀ ਬੱਚਿਆਂ ਨੂੰ ਕੋਈ ਡਿਫਰੈਂਟ ਹੈਗੇ ਆ ਵੀ ਜਿਹੜੀ ਤੁਹਾਨੂੰ ਰਿਸਪੈਕਟ ਮਿਲ ਰਹੀ ਆ।
ਹੂੰ
ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਮੈਂ ਕਿਹਨਾਂ ਦਾ ਵਾਰਸ ਹਾਂ ਤੇ ਜਦੋਂ ਚੀਜ਼ ਤੁਹਾਡੇ ਨਾਲ ਜੁੜਦੀ ਆ, ਫਿਰ ਆਟੋਮੈਟਿਕ ਆ ਵੀ ਜਦੋਂ ਤੁਹਾਡੀ ਡਿਊਟੀਆਂ ਵੱਧ ਜਾਂਦੀਆਂ ਨੇ ਉਹਦੇ ਵਿੱਚ, ਤੇ ਜਦ ਡਿਊਟੀਆਂ ਵੱਧਦੀਆਂ ਨੇ ਫਿਰ ਤੁਸੀਂ ਕੋਈ ਵੀ ਚੀਜ਼ ਕਰਨੀ ਹੁੰਦੀ ਆ 10 ਵਾਰ ਪਹਿਲਾਂ ਆਪਣੇ ਪਰਿਵਾਰ ਬਾਰੇ, ਆਪਣੇ ਪਿਛੋਕੜ ਬਾਰੇ ਸੋਚੋਗੇ ਵੀ ਮੈਂ ਕਿਹਨਾਂ ਦਾ ਵਾਰਸ ਹਾਂ, ਤੇ ਵੀ ਉਸ ਹਿਸਾਬ ਨਾਲ ਤੁਸੀਂ ਆਪਣੇ ਡਿਸੀਜਨ ਲੈਂਦੇ ਹੋ।
ਕਿਹਨਾਂ ਦਾ ਵਾਰਿਸ ਹੋ।
ਤੇ ਇਹੀ ਹੈਗਾ ਜੀ ਸ਼ੁਰੂ ਤੋਂ ਜਿੰਨਾ ਕੁ ਵੀ ਮੈਂ ਡਿਸੀਜਨ ਲੈ ਕੇ ਜਿੱਥੇ ਅੱਜ ਪਹੁੰਚਿਆ ਵਾਂ, ਉਹ ਫਾਦਰ ਸਾਹਿਬ ਦੀ ਬਦੌਲਤ ਆ। ਤੇ ਕੁਛ ਵੀ ਹੁੰਦਾ ਉਹਨਾਂ ਨੂੰ ਪਹਿਲਾਂ ਰੱਖ ਕੇ ਅਸੀਂ ਸੋਚੀਦਾ ਵੀ ਕੀ ਅਸੀਂ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ ਪਰਿਵਾਰ ਤੌਰ 'ਤੇ।
ਤੁਹਾਡੇ ਫਾਦਰ ਦਾ ਕੌਮ ਦੇ ਵਿੱਚ ਬੜਾ ਵੱਡਾ ਰੁਤਬਾ ਹੈ, ਉਹਨਾਂ ਨੂੰ ਕੌਮ ਦੇ ਜਰਨੈਲ ਵਜੋਂ ਜਾਣਿਆ ਜਾਂਦਾ ਹੈ। ਉਹਨਾਂ ਨੇ KPS Gill ਦਾ ਅੰਨਾ ਤਸ਼ੱਦਦ ਸਹਿਆ ਹੈ, ਪਰ ਜ਼ੁਲਮ ਦੇ ਅੱਗੇ ਤੇ ਉਸ ਸਮੇਂ ਦੀ ਹਕੂਮਤ ਤੇ ਪੁਲਿਸ ਦੇ ਅੱਗੇ ਗੋਡੇ ਨਹੀਂ ਟੇਕੇ। ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਸੀ ਸ਼ੁਰੂਆਤ ਦੇ ਵਿੱਚ ਕਿ KPS Gill ਦੇ ਮੂੰਹ ਤੇ ਥੁੱਕਣ ਦੀ ਜੁਰਤ ਰੱਖਣ ਵਾਲੇ ਭਾਈ ਰਛਪਾਲ ਸਿੰਘ ਛੰਦੜਾ, ਉਹ ਘਟਨਾਕ੍ਰਮ ਕੀ ਸੀ, ਕਿਵੇਂ ਹੋਇਆ ਸੀ ਜਦੋਂ ਉਹਨਾਂ ਨੇ KPS Gill ਦੇ ਮੂੰਹ ਤੇ ਥੁੱਕਿਆ ਸੀ?
ਇਹ 10 ਮੇਰੇ ਖਿਆਲ 11 ਜੂਨ 1992 ਦੀ ਗੱਲ ਹੈ ਜੀ। ਫਾਦਰ ਸਾਹਿਬ ਦੇ ਨਾਲ ਭਾਈ ਜਗਦੀਸ਼ ਸਿੰਘ ਦੀਸ਼ਾ ਸੀਗੇ ਤੇ ਇਹ ਸਾਈਕਲ 'ਤੇ ਆਪਣੇ ਨਾਲੇ ਇੱਥੇ ਹੈਗਾ 2 ਕਿਲੋਮੀਟਰ ਦੇ ਗਿੱਲ ਪਿੰਡ, ਜਿੱਥੋਂ ਤੁਸੀਂ ਨਹਿਰ ਤੋਂ ਆਏ ਹੋ ਉੱਧਰ ਨੂੰ ਚੱਲ ਕੇ, ਉਹ ਨਹਿਰ ਤੋਂ ਸਾਈਕਲ 'ਤੇ ਚੱਲ ਰਹੇ ਸੀਗੇ ਤੇ ਉੱਥੇ ਇਹਨਾਂ ਦੀ ਜਿਹੜੀ ਪਛਾਣ ਕਿਸੇ ਕੈਟ ਵੱਲੋਂ ਕਰ ਦਿੱਤੀ ਗਈ ਸੀ ਵੀ ਇਹ rashpal singh chhandra ਨੇ, ਕਿਉਂਕਿ ਫਾਦਰ ਸਾਹਿਬ ਦੀ ਜਿਹੜੀਆਂ ਫੋਟੋਆਂ ਸੀਗੀਆਂ ਬਹੁਤ ਘੱਟ ਸੀਗੀਆਂ। ਮੈਂ ਵੀ ਤੁਹਾਨੂੰ ਮੈਂ ਹੁਣ ਛੋਟੇ ਹੁੰਦੇ ਤੋਂ ਇੱਕ ਫੋਟੋ ਦੇਖ ਕੇ ਹੀ ਮੈਂ ਵੱਡਾ ਹੋਇਆ। ਇੱਕ ਉਹਨਾਂ ਦੇ ਸ਼ਹੀਦ ਹੋ ਜਾਂਦੀ ਸੀ ਤੇ ਇੱਕ ਉਹਨਾਂ ਦੀ ਜਿਹੜੀ ਜਿਉਂਦਿਆਂ ਦੀ ਸੀ।
ਅੰਤਿਮ ਸਮੇਂ ਦੀ ਫੋਟੋ
ਤੇ ਬਾਅਦ ਚੋਂ ਹੌਲੀ ਹੌਲੀ ਜਿਹੜੀਆਂ ਫੋਟੋਆਂ ਮੈਨੂੰ ਜਿਵੇਂ ਮੈਂ ਵਿਚਰਦਾ ਗਿਆ ਤੇ ਮਿਲਣੀਆਂ ਸ਼ੁਰੂ ਹੋਈਆਂ। ਸੋ ਇਸ ਕਰਕੇ ਉਹਨਾਂ ਦੀ ਪਛਾਣ ਬਹੁਤ ਘੱਟ ਸੀਗੀ ਲੋਕਾਂ ਨੂੰ ਵੀ rashpal singh chhandra ਹੈ ਕੌਣ ਹੈ। ਤੇ ਉਹਨਾਂ ਦੇ ਜਿਹੜਾ ਹੈਗਾ ਵੀ ਜਦੋਂ ਉਹ ਪਛਾਣ ਕਰਤੀ ਤੇ ਉਹਨਾਂ ਨੇ ਜਿਹੜੇ ਕਿਤੇ ਰਸ ਪੀਤਾ ਜੂਸ ਦਾ, ਤੇ ਉੱਥੇ ਪੁਲਿਸ ਵਾਲੇ ਸਿਵਲ ਦੇ ਵਿੱਚ ਸੀ, ਉਹਨਾਂ ਨੇ ਕੋਲੋਂ ਦੇਖਿਆ ਵੀ rashpal singh chhandra ਹੀ ਆ। ਜਦੋਂ ਉਹਨਾਂ ਨੇ ਪਛਾਣ ਕਰਕੇ ਓਕੇ ਕਰਤਾ ਵੀ ਇਹ ਉਹੀ ਨੇ, ਤੇ ਜਦੋਂ ਇਹ ਸਾਈਕਲ 'ਤੇ ਦੁਬਾਰਾ ਤੁਰੇ ਨੇ ਤੇ ਉਹਨਾਂ ਨੇ ਜਿਪਸੀ ਲਿਆ ਕੇ ਵਿੱਚ ਮਾਰੀ, ਤੇ ਜੇ ਫਾਦਰ ਸਾਹਿਬ ਚਲਾਉਂਦੇ ਸੀਗੇ ਤੇ ਦਿਸ਼ਾ 'ਚ ਜਿਹੜੇ ਮੂਹਰੇ ਬੈਠੇ ਸੀਗੇ, ਤੇ ਜਦ ਜਿਪਸੀ ਵਿੱਚ ਮਾਰੀ ਤੇ ਫਾਦਰ ਸਾਹਿਬ ਦੀ ਲੱਤ ਟੁੱਟ ਗਈ ਸੀ ਲੈਫਟ ਸਾਈਡ ਦੀ। ਤੇ ਜਦ ਲੱਤ ਟੁੱਟੀ ਉਹਨਾਂ ਨੇ ਉਦੋਂ ਫਾਦਰ ਸਾਹਿਬ ਨਹੀਂ ਭੱਜ ਸਕੇ, ਤੇ ਉਹਨਾਂ ਨੇ ਫਾਦਰ ਸਾਹਿਬ ਨੂੰ ਉੱਥੇ ਚੱਕ ਕੇ ਜਿਪਸੀ 'ਚ ਲੈ ਗਏ ਆ। ਤੇ ਜਿਹੜੇ ਦਿਸ਼ਾ ਚਾਚਾ ਜੀ ਭੱਜੇ ਸੀ ਉਹਨਾਂ ਨੇ ਅਸੀਂ ਮੇਰੇ ਪਿੱਛੇ ਭੱਜਣਗੇ, ਤੇ ਉਹਨਾਂ ਨੇ ਪਹਿਲਾਂ ਫਾਦਰ ਸਾਹਿਬ ਨੂੰ ਫੜਿਆ, ਉਹ ਤੋਂ ਬਾਅਦ ਉਹਨਾਂ ਨੇ ਜਿਹੜਾ ਦਿਸ਼ਾ ਚਾਚਾ ਜੀ ਨੂੰ ਫੜਿਆ ਤੇ ਭਾਈ ਜਗਦੀਸ਼ ਸਿੰਘ ਦੀਸ਼ਾ ਨੇ ਉਦੋਂ ਮੌਕੇ 'ਤੇ ਜਿਹੜਾ ਸੈਗਨਟ ਖਾ ਲਿਆ ਸੀਗਾ, ਉਹ ਮੌਕੇ 'ਤੇ ਹੀ ਚੜ੍ਹਾਈ ਕਰ ਗਏ। ਤੇ ਜਿਹੜੇ ਫਾਦਰ ਸਾਹਿਬ ਨੂੰ ਉਹ ਲੈ ਕੇ ਗਏ ਆ ਉੱਥੇ ਆਪਣੇ ਜਿਹੜੇ ਬੁੱਚੜਖਾਨੇ ਉਦੋਂ ਬਣੇ ਹੋਏ ਸੀ, ਤੇ ਉੱਥੇ ਫਾਦਰ ਸਾਹਿਬ ਨੂੰ ਜਦੋਂ ਪਹਿਲਾਂ ਪੁੱਛਗਿੱਛ ਸ਼ੁਰੂ ਕੀਤੀ ਗਈ ਤੇ ਫਾਦਰ ਸਾਹਿਬ ਦੇ ਕੋਲ ਜਿਹੜੇ ਐਵੀਡੈਂਸ ਸੀਗੇ ਉਹ ਹੋਰ ਸੀਗੇ। ਤੇ ਫਾਦਰ ਸਾਹਿਬ ਕਹਿੰਦੇ ਵੀ ਤੁਸੀਂ ਗਲਤ ਬੰਦਾ ਚੱਕ ਲਿਆ, ਵੀ ਮੈਂ ਉਹ ਨਹੀਂ ਹੈਗਾ। ਫਿਰ ਉਹਨਾਂ ਨੇ ਬਾਅਦ 'ਚ ਪਛਾਣ ਕਰ ਲਈ ਵੀ ਇਹ rashpal singh chhandra ਹੀ ਨੇ। ਫਿਰ ਜਦੋਂ ਫਾਦਰ ਸਾਹਿਬ ਦਾ ਹੋ ਗਿਆ ਵੀ ਹੁਣ ਕਲੀਅਰ ਵੀ ਇਹ ਹੁਣ ਪਤਾ ਵੀ ਇਹਨਾਂ ਨੂੰ ਵੀ ਮੈਂ ਕੌਣ ਆ, ਫਿਰ ਉਹ ਕਹਿੰਦੇ ਜੀ ਵੀ ਮੈਂ ਇੱਕ ਆਪਣੀ ਕੌਮ ਦਾ ਜਰਨੈਲ ਆ, ਆਪਣੀ ਜਥੇਬੰਦੀ ਦਾ ਜਰਨੈਲ ਆ, ਵੀ ਮੈਂ ਕੋਈ ਜੇ ਗੱਲ ਕਰਨੀ ਆ ਮੈਂ ਕਿਸੇ ਛੋਟੇ ਮੋਟੇ ਅਫਸਰ ਨਾਲ ਨਹੀਂ ਕਰੂੰਗਾ, ਜੇ ਤੁਹਾਡਾ ਕੋਈ ਜਰਨੈਲ ਆ ਤੇ ਉਹਨੂੰ ਭੇਜੋ ਤੇ ਫਿਰ ਉਹਨਾਂ ਮੈਂ ਗੱਲ ਕਰੂੰਗਾ। ਤੇ ਉਦੋਂ ਤੱਕ ਉਹ ਫਾਦਰ ਸਾਹਿਬ ਨੂੰ ਇੰਟਰੋਗੇਟ ਬਹੁਤ ਕਰ ਚੁੱਕੇ ਸੀਗੇ ਤੇ kpsgill ਨੂੰ ਫਿਰ ਬੁਲਾਇਆ ਗਿਆ। ਜਦ kpsgill ਆਇਆ ਤੇ ਉਦੋਂ ਹਾਲਾਤ ਫਾਦਰ ਸਾਹਿਬ ਦੇ ਬਹੁਤ ਨਾਜ਼ੁਕ ਹੋ ਗਏ, ਕਿਉਂਕਿ ਉਦੋਂ ਤੱਕ ਉਹਨਾਂ ਨੇ ਬਹੁਤ ਇੰਟਰੋਗੇਟ ਕਰ ਚੁੱਕੇ ਸੀ ਬਣਾਉਣ ਨੂੰ। ਤੇ ਫਾਦਰ ਸਾਹਿਬ ਨੇ ਉੱਥੇ ਪਾਣੀ ਮੰਗਿਆ ਵੀ ਮੈਨੂੰ ਪਾਣੀ ਦਿਓ ਵੀ ਫਿਰ ਮੈਂ ਗੱਲ ਕਰਦਾ। ਜਦ ਉਹਨਾਂ ਨੇ ਪਾਣੀ ਦਿੱਤਾ ਤੇ ਫਾਦਰ ਸਾਹਿਬ ਨੇ ਪਹਿਲਾਂ ਜਿਹੜੀ ਕੁਰਲੀ ਸੀ ਉਹ ਸਿੱਧੀ kpsgill ਦੇ ਮੂੰਹ ਤੇ ਜਿਹੜੀ ਕਰਤੀ। ਤੇ ਉਹਦੇ ਵਿੱਚ ਇੱਕੋ ਹੀ ਗੱਲ ਕਹੀ ਗਈ ਵੀ ਕਹਿੰਦੇ ਵੀ ਕੌਮ ਦੇ ਗਦਾਰਾ, ਵੀ ਤੂੰ ਤਾਂ ਇਹ ਕਹਿੰਦਾ ਵੀ ਮੈਂ ਆਪਣੇ ਨਾਲ ਦੇ ਸਾਥੀਆਂ ਦਾ ਜਾਂ ਹਨਾ ਵੀ ਹੋਰ ਕੁਝ ਦੱਸੂਗਾ, ਵੀ ਤੂੰ ਮੇਰੇ ਤੋਂ ਇਹੀ ਕਹਾ ਦੇ ਵੀ 75 ਸਾਲਟਾਂ ਜਿਹੜੀਆਂ ਲੁਧਿਆਣੇ ਦੇ ਵਿੱਚ ਨੇ, ਵੀ ਤੂੰ ਇਹ ਉਹਦਾ ਪਤਾ ਹੀ ਕਹਾ ਦੇ ਮੇਰੇ ਤੋਂ ਵੀ ਉਹ ਕਿੱਥੇ ਨੇ। ਤੇ ਉਹ ਵੀ ਦੂਰ ਦੀ ਗੱਲ, ਕਹਿੰਦੇ ਤੂੰ ਇਹੀ ਕਹਾ ਦੇ ਵੀ ਮੈਂ ਤੇਰੇ ਮੂੰਹ ਤੇ ਕੁਰਲੀ ਕੀਤੀ ਆ, ਵੀ ਜੇ ਇਹ ਮੈਂ ਮੰਨ ਜਾਂ ਤੇ ਉਹ ਵੀ ਤੇਰੇ ਲਈ ਬਹੁਤ ਵੱਡੀ ਗੱਲਬਾਤ ਹੋਊਗੀ। ਸੋ kpsgill ਇਹ ਚੀਜ਼ ਤੋਂ ਜਿਹੜਾ ਬੇਇੱਜ਼ਤੀ ਮਹਿਸੂਸ ਕਰਕੇ ਉਹਨੇ ਬਹੁਤ ਜਿਹੜਾ ਇੰਟਰੋਗੇਟ ਕੀਤਾ। ਫਾਦਰ ਸਾਹਿਬ ਦੀ ਜਿਹੜੀ ਆ ਲੱਤ ਸੀਗੀ ਉਹ ਅਲੱਗ ਉਹਨਾਂ ਨੇ ਜਮਾਂ ਹੀ ਕਰਤੀ, ਗੋਡਾ ਸਿੱਧਾ ਸੀ ਤੇ ਲੱਤ ਅਲੱਗ ਕਰਤੀ ਸੀ ਉਹਨਾਂ ਨੇ ਘੁਮਾ ਘੁਮਾ ਕੇ।
ਉਹ ਤਸਵੀਰ
ਤੇ ਆਹ ਸਾਰੇ ਇੱਥੇ ਪ੍ਰੈਸਾਂ ਲਾਈਆਂ ਹੋਈਆਂ ਸੀਗੀਆਂ ਲਾਸਟ ਟਾਈਮ ਜਿਹੜੀ ਬੋਡੀ ਲੈ ਕੇ ਆਏ, ਤੇ ਸਰੀਏ ਪਾਏ ਹੋਏ ਸੀ ਇੱਕ ਦਿੱਤੇ ਕਰ ਕਰਕੇ ਜੀ, ਜਵਾੜਾ ਸਾਰਾ ਤੋੜਿਆ ਹੋਇਆ ਸੀਗਾ, ਜੀਭ ਵੱਢਤੀ ਸੀ, ਅੱਖਾਂ ਕੱਢਤੀਆਂ ਸੀ ਉਹਨਾਂ ਦੀਆਂ। ਐਂਡ ਤੇ ਉਹਨਾਂ ਦੇ ਗੋਲੀ ਮਾਰ ਕੇ ਜਿਹੜਾ ਫਿਰ ਉਹਨਾਂ ਨੂੰ ਸ਼ਹੀਦ ਕਰਿਆ ਗਿਆ। ਤੇ ਬਸ ਬਾਅਦ ਚੋਂ ਇੱਕ ਪੁਲਿਸ ਵਾਲਾ ਵੀ ਕੋਈ ਆਇਆ ਸੀਗਾ, ਉਹਨਾਂ ਨੇ ਜਿਹੜਾ ਪਰਿਵਾਰ ਨੂੰ ਦੱਸਿਆ ਤੇ ਹਨਾ ਉਹ ਕਾਫੀ ਆਇਆ ਬਾਹਰ। ਤੇ ਉਹਦੇ ਵਿੱਚ ਇਹ ਸੀਗਾ ਵੀ ਜਦੋਂ ਫਾਦਰ ਸਾਹਿਬ ਨੂੰ ਇੰਟਰੋਗੇਟ ਕਰਦੇ ਸੀਗੇ ਤੇ ਫਾਦਰ ਸਾਹਿਬ ਉਹਨਾਂ ਨੂੰ ਲਲਕਾਰਦੇ ਸੀਗੇ ਵੀ ਤੁਸੀਂ ਆਹ ਚੀਜ਼ਾਂ ਕਹਾ ਕੇ ਦੇਖ ਲਓ ਵੀ ਕਿੱਥੇ ਨੇ। ਤੇ ਜਦੋਂ ਬੇਹੋਸ਼ ਹੋ ਜਾਂਦੇ ਸੀਗੇ, ਜਦੋਂ ਅੰਤ ਹੋ ਜਾਂਦਾ ਸੀਗਾ, ਬੇਹੋਸ਼ ਹੋਣ ਤੋਂ ਬਾਅਦ ਜਦ ਉੱਠਦੇ ਸੀ ਫਿਰ ਉਹ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੇ ਸੀ। ਤੇ ਉਹਨਾਂ ਨੂੰ ਪਤਾ ਲੱਗਦਾ ਵੀ ਜਦ ਉੱਠ ਗਿਆ, ਫਿਰ ਉਹ ਆਪਣਾ ਬੁੱਚੜਪਣਾ ਸ਼ੁਰੂ ਕਰ ਦਿੰਦੇ ਸੀ ਪੁਲਿਸ ਵਾਲੇ। ਤੇ ਐਂ ਕਰਕੇ ਉਹਨਾਂ ਨੇ 11 ਨੂੰ ਰਾਤ ਨੂੰ ਉਹਨਾਂ ਨੂੰ ਸ਼ਹੀਦ ਕਰਤਾ ਸੀ। ਤੇ ਫਿਰ ਜਦੋਂ ਪੰਜਾਬ ਦੇ ਲੋਕਾਂ ਨੂੰ ਪਤਾ ਲੱਗਿਆ ਵੀ ਐਂ ਕਰਕੇ ਵੀ rashpal singh chhandran ਨੂੰ ਸ਼ਹੀਦ ਕਰਤਾ, ਜਦ ਅਖਬਾਰਾਂ 'ਚ ਆਇਆ, ਫਿਰ ਜਿਹੜਾ ਲੁਧਿਆਣਾ ਪੂਰਾ ਜਾਮ ਕਰਤਾ ਸੀਗਾ ਜੀ। ਲੁਧਿਆਣਾ ਜਾਮ ਕਰਕੇ ਫਿਰ ਉਹ ਤੋਂ ਬਾਅਦ ਉਹਨਾਂ ਨੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਆ ਉਹ ਲਈ। ਨਹੀਂ ਉਦੋਂ ਬਲੱਡ ਰਿਲੇਸ਼ਨ ਤੋਂ ਬਿਨਾਂ ਕਿਸੇ ਨੂੰ ਦਿੰਦੇ ਨਹੀਂ ਸੀਗੇ। ਜਗਦੀਸ਼ ਸਿੰਘ ਦੀਸ਼ਾ ਜੀ ਦੀ ਡੈੱਡ ਬੋਡੀ ਨਹੀਂ ਦਿੱਤੀ, ਉਹਨਾਂ ਦਾ ਸੰਸਕਾਰ ਕਰਕੇ ਡੈੱਡ ਬੋਡੀ
ਉਸ ਵਕਤ ਇਹੋ ਜਿਹਾ ਸੀ ਕਿ ਬਹੁਤ ਸਾਰੀਆਂ ਬੋਡੀਜ਼ ਮਿਲੀਆਂ ਹੀ ਨਹੀਂ,
ਉਹਨਾਂ ਦੀ ਅਸਥੀਆਂ ਦਿੱਤੀਆਂ, ਪਰ ਫਾਦਰ ਸਾਹਿਬ ਦੀ ਜਿਹੜੀ ਡੈੱਡ ਬੋਡੀ ਪੂਰਾ ਲੁਧਿਆਣਾ ਜਾਮ ਕਰਕੇ ਜਿਹੜਾ ਦਿੱਤੀ, ਉਦੋਂ ਲੁਧਿਆਣੇ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ। ਤੇ ਫਿਰ ਉਹਨਾਂ ਦੀ ਡੈੱਡ ਬੋਡੀ ਜਿਹੜਾ ਸੰਸਕਾਰ ਸੀਗਾ ਵੀ ਉਹ ਪਿੰਡ ਜਾ ਕੇ ਕੀਤਾ ਗਿਆ। ਤੇ ਇਹ ਸਾਰਾ ਸੀਗਾ।
ਤੁਹਾਡੇ ਖੂਨ ਦੇ ਵਿੱਚ ਕਹਿੰਦੇ ਨੇ ਕਿ ਜਜ਼ਬਾ ਤੇ ਜਨੂਨ ਹੈ।
ਹਾਂਜੀ।
ਤੁਸੀਂ ਉਸ ਪਰਿਵਾਰ ਤੋਂ ਸੰਬੰਧ ਰੱਖਦੇ ਹੋ ਜਿਹੜਾ ਕੌਮ ਦੇ ਲਈ ਲੜਿਆ, ਧਰਮ ਦੇ ਲਈ ਲੜਿਆ, ਤੇ ਅੱਜ ਉਸ ਪਰਿਵਾਰ ਦੇ ਪੁੱਤਰ ਨੂੰ, ਭਾਈ amritpal singh chhandran ਨੂੰ ਚੋਣ ਮੈਦਾਨ ਦੇ ਵਿੱਚ ਕਿਉਂ ਉਤਰਨਾ ਪਿਆ?
ਦੇਖੋ, ਜਦੋਂ ਮੈਂ ਵੱਡਾ ਹੋਇਆ ਜੀ ਤੇ ਇਹ ਸਾਡੀ ਵੀ ਜਿਹੜੀ ਤੁਹਾਨੂੰ ਮੈਂ ਦੱਸਿਆ ਪਰਿਵਾਰ ਦੀ ਜਿਹੜੀ ਲੈਗੇਸੀ ਜਿਹੜੀ ਸੀ ਉਹ ਉਹਨੂੰ ਬਰਕਰਾਰ ਰੱਖਣਾ ਜੇ ਅਸੀਂ ਹੈਗਾ, ਤੇ ਇੱਕੋ ਇੱਕ ਚੀਜ਼ ਦੇਖੀ ਵੀ ਜਿੱਥੇ ਮੇਰੇ ਫਾਦਰ ਸਾਹਿਬ ਹੋਣੀ ਲੜਾਈ ਛੱਡ ਕੇ ਗਏ ਆ ਤੇ ਉਹ ਲੜਾਈ ਨੂੰ ਬਰਕਰਾਰ ਕੌਣ ਵੀ ਅੱਜ ਰੱਖ ਰਿਹਾ। ਤੇ ਅੱਜ ਜੇ ਗੱਲ ਕਰੀਏ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਪਾਰਟੀ ਜਿਹੜੀ ਹੈਗੀ ਆ, ਉਹ ਲੜਾਈ ਨੂੰ ਅੱਗੇ ਲੈ ਕੇ ਜਾ ਰਹੇ ਆ ਤੇ ਉਹ ਆਪਣੀ ਵਿਚਾਰਧਾਰਾ ਨੂੰ, ਉਹੀ ਚੀਜ਼ ਨੂੰ ਅੱਗੇ ਲੈ ਕੇ ਜਾ ਰਹੇ ਆ। ਤੇ ਅੱਜ ਜਿਹੜਾ ਉਹ ਟਾਈਮ ਸੀਗਾ, ਉਦੋਂ ਹਥਿਆਰਾਂ ਦਾ ਟਾਈਮ ਸੀਗਾ ਤੇ ਉਦੋਂ ਉਹਨਾਂ ਨੇ ਫਾਦਰ ਸਾਹਿਬ ਉਹਨਾਂ ਨੇ ਉਹ ਲੜਾਈ ਲੜੀ। ਉਹ ਤੋਂ ਬਾਅਦ ਜਿਹੜੀ ਇੱਕ ਜਿਹੜੀ ਵਿਚਾਰਧਾਰਾ ਵਾ ਉਹ ਅਗਲੀ ਪੀੜ੍ਹੀ ਤੱਕ ਜੇ ਦੇਣੀ ਹੈ ਤੇ ਉਹਨੂੰ ਜਿਉਂਦਾ ਰੱਖਣਾ ਬਹੁਤ ਵੱਡੀ ਗੱਲ ਆ। ਤੇ ਉਹਦੇ ਲਈ ਮੈਂ ਇੱਕ ਇੱਕ ਦੇਖਿਆ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਉਹ ਵਿਚਾਰਧਾਰਾ ਨੂੰ ਜਿਉਂਦਾ ਰੱਖ ਰਹੇ ਆ। ਤੇ ਮੈਂ 2019 ਦੇ ਵਿੱਚ ਇਹ ਪਾਰਟੀ ਨਾਲ ਤੁਰਿਆ ਜੀ। ਤੇ ਫਿਰ ਅੱਗੇ ਅੱਗੇ ਜਿਵੇਂ ਕੋਈ ਚੀਜ਼ਾਂ ਖੁੱਲਦੀਆਂ ਗਈਆਂ ਤੇ ਉਹ ਚੀਜ਼ ਨੂੰ ਅਸੀਂ ਅੱਗੇ ਜਿਹੜਾ ਲੜਾਈ ਨੂੰ ਬਰਕਰਾਰ ਰੱਖ ਰਹੇ ਹਾਂ। ਤੇ ਆਉਣ ਵਾਲੀ ਪੀੜ੍ਹੀ ਨੂੰ ਇਹ ਜਿਹੜਾ ਜੇ ਆਪ ਨਹੀਂ ਦੇਖ ਸਕਦੇ ਖਾਲਿਸਤਾਨ, ਆਉਣ ਵਾਲੀ ਪੀੜ੍ਹੀ ਤਾਂ ਸਾਡੀ ਦੇਖ ਸਕਦੀ ਹੈ ਤੇ ਉਹਨੂੰ ਬਰਕਰਾਰ ਰੱਖਾਂਗੇ ਜੀ।
ਤੁਹਾਨੂੰ ਕੀ ਲੱਗਦਾ ਹੈ, ਕਿਉਂਕਿ ਸਿਮਰਨਜੀਤ ਸਿੰਘ ਮਾਨ ਬਹੁਤ ਲੰਬੇ ਸਮੇਂ ਤੋਂ ਖਾਲਿਸਤਾਨ ਲਈ ਜਾਂ ਪੰਥ ਲਈ ਆਵਾਜ਼ ਚੱਕਦੇ ਆ ਰਹੇ ਨੇ, ਹਾਲ ਹੀ ਦੇ ਵਿੱਚ ਉਹਨਾਂ ਨੂੰ ਸਫਲਤਾ ਮਿਲੀ ਬਹੁਤ ਲੰਬੇ ਸਮੇਂ ਤੋਂ ਬਾਅਦ ਸੰਗਰੂਰ ਜ਼ਿਮਨੀ ਚੋਣ ਦੇ ਰਾਹੀਂ। ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਲੋਕ ਉਹਨਾਂ ਦੇ ਨਾਲ ਇਨਸਾਫ ਕਰ ਪਾਉਣਗੇ?
ਨਹੀਂ, ਪੰਜਾਬ ਦੇ ਲੋਕਾਂ ਨੇ ਤਾਂ ਜਿਹੜਾ 1.5 ਸਾਲ ਉਹਨਾਂ ਨੂੰ ਐਮਪੀ ਜਿਤਾ ਕੇ ਇਨਸਾਫ ਕੀਤਾ। ਜਿਹੜੀ ਸਾਡੇ ਭਰਾ ਕੁਰਬਾਨੀਆਂ ਦੇ ਕੇ ਗਏ ਆ, ਜੇ ਦੀਪ ਸਿੱਧੂ ਦੀ ਹੋਈ ਗੱਲ ਕਰੀਏ ਜਾਂ ਮੂਸੇਵਾਲੇ ਦੀ ਵੀ ਗੱਲ ਕਰੀਏ, ਕਿਉਂਕਿ ਮੂਸੇਵਾਲੇ ਚਲੋ ਜਿਹੜਾ ਪਹਿਲਾਂ ਜਿਹੜੇ ਉਹਨਾਂ ਨੇ ਗੀਤ ਗਾਏ ਉਹ ਗੱਲ ਹੋਰ ਸੀ, ਪਰ ਲਾਸਟ ਜਿਹੜਾ SYL ਗੀਤ ਸੀਗਾ, ਸਰਕਾਰਾਂ ਸਾਰਾ ਕੁਝ ਨਿਗਾਹ ਰੱਖਦੀਆਂ ਨੇ ਵੀ ਜਿਨ੍ਹਾਂ ਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ ਆ ਤੇ ਵੀ ਉਹ ਜੇ ਕੱਲ੍ਹ ਨੂੰ ਪੰਜਾਬ ਦੀ ਗੱਲ ਕਰਨ ਲੱਗ ਗਏ ਜਾਂ ਪੰਥ ਦੀ ਗੱਲ ਕਰਨ ਲੱਗ ਗਏ ਤੇ ਵੀ ਉਹਨਾਂ ਦਾ ਪੰਜਾਬ 'ਤੇ ਕੀ ਪ੍ਰਭਾਵ ਪਊਗਾ। ਕਿਉਂਕਿ 1992 ਤੋਂ ਜੇ ਆਪਾਂ ਦੇਖੀਏ, ਜਿਵੇਂ ਬੀਬੀ ਖਾਲੜਾ ਜੀ ਕਹਿੰਦੇ ਨੇ ਵੀ ਮੈਂ ਖਾਲੜਾ ਸਾਹਿਬ ਦਾ ਜਿਹੜਾ ਮਿਸ਼ਨ ਸੀਗਾ ਉਹ ਇੰਨਾ ਲੋਕਾਂ ਦੇ ਵਿੱਚ ਨਹੀਂ ਲੈ ਕੇ ਜਾ ਸਕੀ, ਪਰ ਇਹ ਉਹਦੇ ਵਿੱਚ ਪਰਿਵਾਰਾਂ ਦੀ ਜਾਂ ਬੀਬੀ ਖਾਲੜਾ ਜੀ ਦੀ ਘਾਟ ਨਹੀਂ, ਇਹ ਸਰਕਾਰ ਦੀ ਜਿਹੜੀ ਸ਼ੁਰੂ ਤੋਂ ਪਾਲਿਸੀ ਰਹੀ ਆ ਵੀ ਜਿਹੜਾ ਵੀ ਕੋਈ ਪੰਥ ਦੇ ਪੰਜਾਬ ਦੀ ਗੱਲ ਕਰਦਾ ਉਹਨੂੰ ਆਈਸੋਲੇਟ ਕਰ ਦਿਓ ਜਾਂ ਉਹਨਾਂ ਨੂੰ ਖਤਮ ਕਰ ਦਿਓ। ਤੇ ਉਹਦੇ ਵਿੱਚ ਮੂਸੇਵਾਲੇ ਦੀ ਵੀ ਇਹ ਗੱਲ ਆਉਂਦੀ ਹੈ, ਜਦੋਂ ਉਹਨੇ SYL ਗਾਣਾ ਗਾਉਣਾ ਆਊਟ ਕਰਨਾ ਸੀਗਾ ਤੇ ਸਰਕਾਰ ਨੂੰ ਇਹ ਪਤਾ ਲੱਗ ਗਿਆ ਵੀ ਇਹ ਪੰਥ ਦੇ ਕੌਮ ਦੀ ਗੱਲ ਕਰਨ ਲੱਗ ਗਿਆ, ਜਿਵੇਂ ਉਹਨਾਂ ਨੇ ਪਹਿਲਾਂ ਮਾਨ ਸਿਮਰਨਜੀਤ ਸਿੰਘ ਮਾਨ ਤੇ ਵੀ ਗਾਇਆ। ਤੇ ਉਹ ਚੀਜ਼ ਲਈ ਸਰਕਾਰ ਨੂੰ ਇੱਕ ਗੱਲ ਕਲੀਅਰ ਹੋ ਗਈ ਵੀ ਜੇ ਮੂਸੇਵਾਲਾ ਇਹ ਚੀਜ਼ ਨੂੰ ਵਿਚਾਰਧਾਰਾ ਨੂੰ ਜੇ ਅਪਣਾ ਲੈਂਦਾ ਤੇ ਕੱਲ੍ਹ ਨੂੰ ਜਿਹੜਾ ਉਹਦੀ ਫੈਨ ਫੋਲੋਇੰਗ ਜਾਂ ਪੰਜਾਬ ਦੀ ਜਿੰਨੀ ਨੌਜਵਾਨੀ ਉਹ ਸਾਰੀ ਇੱਕ ਸਾਈਡ ਹੋ ਜਾਊਗੀ। ਸੋ ਇਸ ਕਰਕੇ ਉਹਨਾਂ ਨੇ ਉਹ ਨੌਜਵਾਨ ਨੂੰ ਵੀ ਐਜ਼ ਏ ਗੈਂਗਸਟਰ ਕਹਿ ਕੇ ਮਰਵਾਤਾ ਵੀ ਗੈਂਗਸਟਰਾਂ ਨੇ ਮਾਰਤਾ ਜੀ, ਐਂ ਕਰਤਾ। ਤੇ ਤੁਹਾਡੇ ਸਾਹਮਣੇ ਜਿਹੜਾ ਆਪਣਾ ਅਜੀਤ ਅਡਵਾਲ ਆ, ਉਹ ਤੋਂ ਬਾਅਦ ਉਹਦੇ ਇੰਟਰਵਿਊ ਕਰ ਰਿਹਾ ਆਰਾਮ ਨਾਲ ਤੇ ਕੋਈ ਉਹਦੇ ਵਿਚਾਰ ਨਹੀਂ ਹੈਗੀ ਵੀ ਜੇਲ੍ਹ ਦੇ ਵਿੱਚ ਇੰਟਰਵਿਊਜ਼ ਕਿਵੇਂ ਹੋ ਰਹੀਆਂ ਨੇ। ਇਹ ਸਰਕਾਰਾਂ ਦੀ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਆ, ਉਹ ਸਰਕਾਰਾਂ ਦੀ ਕੀਤੀ ਕਰਾਈ ਆ। ਹਾਂਜੀ।
ਲੁਧਿਆਣਾ ਲੋਕ ਸਭਾ ਹਲਕੇ ਤੋਂ ਤੁਸੀਂ ਚੋਣ ਲੜਨ ਜਾ ਰਹੇ ਹੋ, ਤੁਹਾਡੇ ਸਾਹਮਣੇ ਆਮ ਆਦਮੀ ਪਾਰਟੀ ਦੇ ਅਸ਼ੋਕ ਪੱਪੀ ਪਰਾਸ਼ਰ ਨੇ, ਕਾਂਗਰਸ ਦੀ ਗੱਲ ਕਰੀਏ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਬੀਜੇਪੀ ਦੀ ਗੱਲ ਕਰੀਏ ਤਾਂ ਰਵਨੀਤ ਸਿੰਘ ਬਿੱਟੂ ਜਿਹੜੇ ਕਿ ਇਸ ਵੇਲੇ ਮੌਜੂਦਾ ਸਾਂਸਦ ਵੀ ਨੇ, ਤੇ ਇੱਕ ਪਾਸੇ ਭਾਈ amritpal singh chhandra ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ।
ਹਾਂਜੀ। ਹਾਂਜੀ।
ਕਿੰਨਾ ਕੁ ਵੱਡਾ ਕੰਪੀਟੀਸ਼ਨ ਹੈ ਤੁਹਾਡੇ ਸਾਹਮਣੇ? ਪੁਰਾਣੀਆਂ ਪਾਰਟੀਆਂ ਦੇ ਲੋਕ ਨੇ, ਇੱਕ ਪਾਸੇ ਤੁਸੀਂ ਹੋ।
ਗੱਲ ਇਹ ਹੈ ਮੈਮ, ਜਦੋਂ ਵੀ ਤੁਸੀਂ ਕੋਈ ਵਿਚਾਰਧਾਰਾ ਦੀ ਲੜਾਈ ਤੁਸੀਂ ਲੜਦੇ ਹੋ, ਉਹਦੇ ਵਿੱਚ ਇਹ ਮਾਇਨੇ ਨਹੀਂ ਰਖਾਉਂਦਾ ਵੀ ਤੁਹਾਡੇ ਸਾਹਮਣੇ ਕੌਣ ਹੈ।
ਸਾਹਮਣੇ ਕੌਣ ਹੈ।
ਉਹਦੇ ਵਿੱਚ ਇਹ ਆ ਵੀ ਤੁਸੀਂ ਆਪਣਾ ਦਮ ਲਾ ਕੇ ਲੜਾਈ ਲੜ ਰਹੇ ਹੋ। ਤੇ ਅਸੀਂ ਜਿਹੜਾ ਸਾਡੀ ਲੈਗਸੀ ਜਿਹੜੀ ਹੈਗੀ ਆ ਉਹ ਸ਼ੁਰੂ ਤੋਂ ਇਹੀ ਆਉਂਦੀ ਵੀ ਅਸੀਂ ਲੜਾਈ ਜਿਹੜੀ ਆ ਹਮੇਸ਼ਾ ਆਪਣੇ ਮਨ ਤਨ ਨਾਲ ਲੜਦੇ ਰਹੇ ਹਾਂ। ਤੇ ਉਹ ਅਸੀਂ ਹੁਣ ਵੀ ਅਰਦਾਸ ਕਰਕੇ ਸ਼ਹੀਦ ਸਿੰਘ ਅੱਗੇ ਮੈਂ ਜਿਹੜੀ ਆਪਣੀ ਲੜਾਈ ਸ਼ੁਰੂ ਕਰਤੀ ਆ, ਉਹ ਅੱਗੇ ਹੁਣ ਗੁਰੂ ਸਾਹਿਬ ਦੇ ਹੱਥ ਆ ਜੀ ਵੀ ਅੱਗੇ ਕੌਣ ਅਸੀਂ ਉਹ ਨਹੀਂ ਦੇਖਦੇ, ਅਸੀਂ ਆਪਣੀ ਲੜਾਈ ਜਿਹੜੀ ਆ ਨਿਰੰਤਰ ਜਾਰੀ ਰੱਖਾਂਗੇ ਤੇ ਅਖੀਰਲੇ ਸਾਹਾਂ ਤੱਕ ਰੱਖਾਂਗੇ ਜੀ।
ਇਸ ਹਲਕੇ ਦਾ ਜੇ ਆਪਾਂ ਪੁਰਾਣਾ ਜਿਹੜਾ VOTING ਵਾਲਾ ਪ੍ਰੋਸੈਸ ਫਰੋਲ ਕੇ ਵੇਖੀਏ ਜਾਂ ਪੋਲੀਟੀਕਲ ਸਟਰਕਚਰ ਵੇਖੀਏ ਤਾਂ ਪੰਥਕ ਆਗੂਆਂ ਦੇ ਲਈ ਇਹ ਹਲਕਾ ਬਹੁਤ ਜ਼ਿਆਦਾ ਦਿਲ ਖੋਲ ਕੇ ਕਦੇ VOTING ਨਹੀਂ ਕਰਦਾ।
ਹਾਂਜੀ।
ਹੁਣ ਤੁਸੀਂ ਆਪਣੇ ਬਾਰੇ ਕੀ ਸੋਚਦੇ ਹੋ?
ਮੈਂ ਆਪਣੇ ਬਾਰੇ ਇਹੀ ਸੋਚਦਾ ਜੀ, ਮੈਂ 1992 ਦਾ ਜਿਹੜਾ ਮੰਜ਼ਰ ਤੁਹਾਨੂੰ ਹੁਣੇ ਦੱਸਿਆ ਵੀ ਲੁਧਿਆਣਾ ਪੂਰਾ ਜਾਮ ਹੋ ਗਿਆ ਸੀ ਤੇ ਭਾਈ rashpal singh chhandran ਦੀ ਜਿਹੜੀ ਸਰਕਾਰ ਕੋਲੋਂ ਬੋਡੀ ਸੀਗੀ ਉਹ ਲੋਕਾਂ ਨੇ ਕਿਵੇਂ ਲੈ ਕੇ ਦਿੱਤੀ। ਜਿਹੜਾ ਜਜ਼ਬਾ ਵਾ ਉਹ ਪੰਜਾਬ ਦੇ ਲੋਕਾਂ ਦੇ ਵਿੱਚ ਕੁੱਟ-ਕੁੱਟ ਕੇ ਭਰਿਆ ਹੋਇਆ। ਗੱਲ ਇਹ ਆ ਸਰਕਾਰਾਂ ਕਿਤੇ ਨਾ ਕਿਤੇ ਉਹਨਾਂ ਨੂੰ ਆਈਸੋਲੇਟ ਕਰਕੇ ਜਾਂ ਉਹਨਾਂ ਦੇ ਵਿੱਚ ਉਹਨੂੰ ਪਲੋਸਦੀਆਂ ਹੀ ਉਹ ਚੀਜ਼ਾਂ ਨੇ ਵੀ ਜਿਹੜੀਆਂ ਉਹ ਦੇਖਣਾ ਉਹਨਾਂ ਨੂੰ ਹੌਲੀ ਹੌਲੀ ਉਹ ਚੀਜ਼ ਦਾ ਐਡਿਕਟ ਕਰ ਦਿੰਦੀਆਂ ਨੇ। ਤੇ ਸਾਡੇ ਨੌਜਵਾਨੀ ਨੂੰ ਜੇ ਅਸੀਂ ਹਲਾਉਣਾ ਦੇਵਾਂਗੇ, ਨੈਚੁਰਲੀ ਉਹ ਉੱਠ ਕੇ ਦੁਬਾਰਾ ਆਪਣੀ ਜਿਹੜੀ ਲੜਾਈ ਤੇ ਦੁਬਾਰਾ ਆਉਣਗੇ, ਆਪਣੇ ਪੰਜਾਬ ਦੀ ਗੱਲ ਤੇ ਆਉਣਗੇ, ਪੰਜਾਬ ਦੇ ਨਾਲ ਖੜਨਗੇ। ਤੇ ਉਹੀ ਅਸੀਂ ਹਲਾਉਣਾ ਦੇ ਰਹੇ ਹਾਂ ਹਰ ਇੱਕ ਥਾਂ ਤੇ। ਇਹੀ ਆ ਵੀ ਸਾਡੇ ਜਿੰਨੇ ਅੱਜ ਇੱਥੇ ਪ੍ਰਵਾਸੀ ਲਿਆ ਕੇ ਵਸਾ ਦਿੱਤੇ ਗਏ ਆ ਜਾਂ ਹੋਰ ਚੀਜ਼ਾਂ ਨੇ, ਉਹ ਸਾਡੇ ਸਾਰੇ ਮੁੱਦੇ ਆਉਣ ਵਾਲੇ ਪੀੜ੍ਹੀ ਦੇ ਵੀ ਇੱਥੇ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਇੱਥੇ ਬੇਰੁਜ਼ਗਾਰ ਬੈਠੇ ਆ, ਜਿਹੜੇ ਬਾਹਰਲੇ ਇੱਥੇ ਪ੍ਰਵਾਸੀ ਲਿਆ ਲਿਆ ਕੇ ਵਸਾਏ ਜਾ ਰਹੇ ਆ। ਜੇ ਹੋਰ ਕਿਤੇ ਚਲੇ ਜਾਓ ਤੁਹਾਨੂੰ ਉੱਥੇ ਕਿਤੇ ਇੱਕ ਟੁਕੜਾ ਵੀ ਜ਼ਮੀਨ ਦਾ ਨਹੀਂ ਲੈਣ ਨੂੰ ਹੋ ਸਕਦਾ।
ਕਹਿੰਦੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਵਾਸੀ ਲੁਧਿਆਣਾ ਜ਼ਿਲ੍ਹੇ 'ਚ ਨੇ।
ਹਾਂਜੀ। ਤੇ ਇੱਥੇ ਕੋਈ ਵੀ ਜੇ ਤੁਹਾਨੂੰ ਟੁਕੜਾ ਵੀ ਨਹੀਂ ਲੈ ਸਕਦੇ, ਤੁਸੀਂ ਹਿਮਾਚਲ ਚਲੇ ਜਾਓ, ਰਾਜਸਥਾਨ ਚਲੇ ਜਾਓ, ਹੋਰ ਕਿਤੇ ਵੀ ਚਲੇ ਜਾਓ ਸਟੇਟ ਦੇ ਵਿੱਚ, ਤੇ ਪਰ ਇਕੱਲਾ ਪੰਜਾਬ ਦਾ ਇੱਕ ਇਹੋ ਜਿਹਾ ਕਿਉਂ ਇਹਨਾਂ ਨੇ ਬਣਾ ਰੱਖਿਆ ਵੀ ਇੱਥੇ ਕੋਈ ਆਵੇ ਤੇ ਉਹਨੂੰ ਵੋਟਾਂ ਦੇ ਆਧਾਰ ਤੇ ਪਹਿਲਾਂ ਤਾਂ ਤੁਸੀਂ ਊਂ ਪੀਆਰਾਂ ਦੇ ਦਿੰਦੇ ਹੋ ਵੀ ਜੇ ਉਹ ਕੰਮ ਕਰਨ ਆਏ ਉਹਨਾਂ ਨੂੰ ਕੰਮ ਦੇ ਤੌਰ ਤੇ ਆਪਾਂ ਰੱਖੀਏ, ਪਰ ਉਹਨਾਂ ਨੂੰ ਆਪਾਂ ਇਹ ਤਾਂ ਨਾ ਰੱਖੀਏ ਵੀ ਕੋਈ ਵੀ ਇੱਥੇ ਆਉਂਦਾ ਤੇ ਉਹਨਾਂ ਨੂੰ ਨਾਲ ਨਾਲ ਆਧਾਰ ਕਾਰਡ ਦਿਓ ਜੀ ਵੀ ਤੁਸੀਂ ਨਾਲੇ ਵੋਟਾਂ ਸਾਨੂੰ ਪਾਇਓ ਤੇ ਨਾਲੇ ਆਪਣੇ ਇੱਥੇ ਪੱਕੇ ਹੋਵੋ। ਸੋ ਇਹ ਜਿਹੜੀਆਂ ਪਾਲਿਸੀਆਂ ਨੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਕੋਈ ਵਧੀਆ ਬੰਦੇ ਆਪਾਂ ਸਰਕਾਰ ਦੇ ਵਿੱਚ ਲੈ ਕੇ ਆਵਾਂਗੇ, ਇਹਨੂੰ ਚੇਂਜ ਕਰਨਾ ਪੈਣਾ ਤੇ ਕਰਾਂਗੇ ਜੀ ਅਸੀਂ।
ਅੰਮ੍ਰਿਤਪਾਲ ਜੀ, ਤੁਸੀਂ ਇਲੈਕਸ਼ਨ ਕੈਂਪੇਨ ਕਰ ਰਹੇ ਹੋ ਤੇ ਜਿਹੜੇ ਤੁਹਾਡੇ ਪੋਸਟਰ ਨੇ ਉਹਨਾਂ ਦੇ ਉੱਤੇ ਲਿਖਿਆ ਹੋਇਆ ਲੜਾਈ ਪੰਥ ਦੀ, ਪੰਜਾਬ ਦੀ, ਲੜਾਈ ਫਸਲਾਂ ਦੀ ਤੇ ਨਸਲਾਂ ਦੀ।
ਨਸਲਾਂ ਦੀ।
ਇਹਨਾਂ ਚਾਰਾਂ ਚੀਜ਼ਾਂ ਦੇ ਵਿੱਚ ਸਭ ਤੋਂ ਵੱਡੀ ਚੁਣੌਤੀ ਕਿਹਨੂੰ ਮੰਨਦੇ ਹੋ? ਇਹਨਾਂ ਚਾਰਾਂ ਚੀਜ਼ਾਂ ਦੇ ਅੱਗੇ ਸਭ ਤੋਂ ਵੱਡੀ ਜਿਹੜਾ ਅੜਿੱਕਾ ਹੈ ਕਿਹੜੀ ਚੀਜ਼ ਬਣ ਰਹੀ ਹੈ?
ਦੇਖੋ, ਸਾਰਿਆਂ ਤੋਂ ਵੱਡੀ ਜਿਹੜੀ ਲੜਾਈ ਹੈ ਜੀ ਉਹ ਤਾਂ ਹੈਗੀ ਆ ਨਸਲਾਂ ਦੀ। ਜੇ ਤੁਸੀਂ ਨਸਲਾਂ ਨੂੰ ਬਚਾ ਗਏ ਪੰਥ ਵੀ ਬਚ ਜਾਊਗਾ, ਤੁਹਾਡੀਆਂ ਫਸਲਾਂ ਵੀ ਬਚ ਜਾਣਗੀਆਂ। ਜਿਵੇਂ ਸਾਡਾ ਭਰਾ ਦੀਪ ਵੀ ਕਹਿੰਦਾ ਰਿਹਾ ਬਈ ਮੇਨ ਤਾਂ ਤੁਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਜੇ ਤੁਸੀਂ ਦੱਸ ਗਏ, ਜਾਂ ਬਈ ਜਿਹੜਾ ਮੈਂ ਪਹਿਲਾਂ ਕਿਹਾ ਵੀ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਜੇ ਪਾਸ ਆਊਟ ਕਰਕੇ ਵੀ ਸਾਡੀ ਲੜਾਈ ਕੀ ਆ, ਉਹ ਤੁਹਾਡੇ ਲਈ ਬਹੁਤ ਵੱਡੀ ਅਚੀਵਮੈਂਟ ਆ। ਤੇ ਅਸੀਂ ਉਹਦੇ ਤੇ ਮੇਨ ਜਿਹੜਾ ਸਾਡਾ ਫੋਕਸ ਆ, ਅੱਜ ਪੂਰੇ ਪੰਜਾਬ ਦੇ ਵਿੱਚ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਲੜਾਈ ਲੜ ਰਹੀ ਆ, ਉਹ ਸਾਰੇ ਕਿਤੇ ਇਹੀ ਫੋਕਸ ਆ ਵੀ ਜਿਹੜੇ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਦੱਸ ਸਕੀਏ ਵੀ ਤੁਹਾਡੇ ਪੰਜਾਬ ਦੀ ਅਸਲ ਲੜਾਈ ਕੀ ਆ ਤੇ ਮੱਥਾ ਅਸੀਂ ਕਿਹਨਾਂ ਨਾਲ ਲਾਈ ਬੈਠੇ ਆ। ਜਿਹੜੀਆਂ ਸੈਂਟਰ ਦੇ ਵਿੱਚ ਪਾਲਿਸੀਆਂ ਆਉਂਦੀਆਂ ਨੇ, ਨਵੀਆਂ ਨਵੀਆਂ ਪਾਲਿਸੀਆਂ ਲੈ ਕੇ ਆਉਂਦੇ ਨੇ। ਕਦੇ ਜਦੋਂ 1984 ਦੇ ਵਿੱਚ ਹਮਲਾ ਹੋਇਆ, ਭਾਈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਤੋਂ ਬਾਅਦ ਜਿੰਨੇ ਨੌਜਵਾਨ ਸ਼ਹੀਦ ਹੋਏ, ਸਰਕਾਰ ਨੇ ਇੱਕ ਗੱਲ ਦੇਖ ਲਈ ਵੀ ਇਹਨਾਂ ਦਾ ਜਿਹੜਾ ਇਤਿਹਾਸ ਆ ਵੀ ਉਹ ਤਾਂ ਇਹੀ ਬੋਲਦਾ ਵੀ ਜਿੰਨੇ ਸਿਰ ਵੱਢੋਗੇ ਓਨੇ ਦੁਬਾਰਾ ਪੈਦਾ ਹੋਣਗੇ। ਸੋ ਉਹਨਾਂ ਨੇ ਇੱਕੋ ਇੱਕ ਗੱਲ ਕਰੀ ਵੀ ਇਹਨਾਂ ਨੂੰ ਜਿਹੜਾ ਮਾਨਸਿਕ ਤੌਰ ਤੇ ਇੰਨਾ ਕੁ ਖਤਮ ਕਰ ਦਿਓ ਵੀ ਇਹ ਆਪਣੇ ਇਤਿਹਾਸ ਬਾਰੇ ਸੋਚ ਬਣਾ ਸਕਣ ਵੀ ਅਸੀਂ ਵਾਰਸ ਕਿਹਨਾਂ ਦੇ ਆ। ਜੇ ਅੱਜ ਆਪਾਂ ਗੱਲ ਕਰਦੇ ਆ, ਆਮ ਤੌਰ ਤੇ ਜੇ ਕਿਸੇ ਨੌਜਵਾਨ ਨੂੰ ਪੁੱਛਿਆ ਜਾਵੇ ਵੀ ਤੂੰ ਕਿਹੜੇ ਤੇਰੇ ਆਈਡਲ ਕੌਣ ਨੇ, ਹੀਰੋ ਕੌਣ ਨੇ, ਉਹ ਕਹਿਣਗੇ ਜੀ ਉਹ ਨਵੇਂ ਸਿੰਗਰ ਦਾ ਗਾਣਾ ਬਹੁਤ ਵਧੀਆ ਆਇਆ ਤੇ ਵੀ ਮੇਰੇ ਆਈਡਲ ਉਹ ਨੇ। ਪਰ ਆਮ ਅਸੀਂ ਜਿਹੜੇ ਪੁਰਾਣੇ ਬਜ਼ੁਰਗਾਂ ਤੋਂ ਆਪਣੀਆਂ ਜਿਹੜੀਆਂ ਆਪਣੀਆਂ ਕਹਾਵਤਾਂ ਰਾਤ ਨੂੰ ਸੌਣ ਵੇਲੇ ਜਾਂ ਅਸੀਂ ਸੁਣਦੇ ਹੁੰਦੇ ਸੀਗੇ, ਉਹਦੇ ਵਿੱਚ ਇਹੀ ਹੁੰਦਾ ਸੀਗਾ ਵੀ ਸਾਖੀਆਂ ਸੁਣਦੇ ਸੀ, ਜਿਹੜੇ ਗੁਰੂ ਸਾਹਿਬ ਦੀਆਂ ਸਾਖੀਆਂ, ਛੋਟੇ ਸਾਹਿਬਜ਼ਾਦੇ ਦੀਆਂ ਸਾਖੀਆਂ ਸਾਡੇ ਮਨ ਅੰਦਰ ਵਸੀਆਂ ਹੁੰਦੀਆਂ ਸੀ ਵੀ ਅਸੀਂ ਵਾਰਸ ਕਿਹਨਾਂ ਦੇ ਆ। ਸੋ ਇਹ ਸਰਕਾਰ ਦਾ ਜਿਹੜਾ ਸਿਸਟਮ ਆ, ਜਿਵੇਂ ਬਿੱਟੂ ਰਣਮੀਤ ਬਿੱਟੂ ਕਹਿੰਦਾ, ਇੱਕ ਠੋਕ ਕੇ ਕਹਿੰਦਾ, ਮੇਰਾ ਦਾਦਾ 1992 ਦੇ ਵਿੱਚ ਨੱਚਣ ਗਾਉਣ ਦਾ ਕਨਸੈਪਟ ਜਿਹੜਾ ਵਾ ਉਹ ਲੈ ਕੇ ਆਇਆ ਪੰਜਾਬ ਦੇ ਵਿੱਚ। ਇਹ ਜਿਹੜਾ ਨੱਚਣ ਗਾਉਣ ਦਾ ਕਨਸੈਪਟ ਉਹ ਇਸੇ ਕਰਕੇ ਲੈ ਕੇ ਆਂਦਾ ਗਿਆ ਸੀਗਾ, ਜਿਹੜਾ ਨਸ਼ੇ ਆਮ ਕਰੇ ਗਏ ਮੇਲਿਆਂ ਦੇ ਵਿੱਚ, ਸਟੇਜਾਂ ਦੇ, ਉਹ ਇਸੇ ਕਰਕੇ ਕੀਤੇ ਗਏ ਵੀ ਜਿਹੜੇ ਆਉਣ ਵਾਲੀ ਪੀੜ੍ਹੀ ਆ ਉਹ ਆਪਣੇ ਜਿਹੜੇ ਅਸਲ ਵਾਰਸਾਂ ਤੋਂ ਭਟਕ ਕੇ ਉਹ ਦੂਜੇ ਪਾਸੇ, ਉਹ ਮਾਨਸਿਕ ਤੌਰ ਤੇ ਉਹ ਦੂਜੇ ਪਾਸੇ ਚਲੇ ਜਾਣ। ਤੇ ਅੱਜ ਉਹ ਸਾਡੀ ਪੀੜ੍ਹੀ ਜਾ ਰਹੀ ਹੈ। ਤੇ ਅੱਜ ਅਸਲ ਲੜਾਈ ਇਹੀ ਹੈ ਵੀ ਜੇ ਆਉਣ ਵਾਲੀ ਪੀੜ੍ਹੀ ਨੂੰ ਤੁਸੀਂ ਜਗਾਉਂਦੇ ਹੋ ਵੀ ਅਸਲ ਅਸੀਂ ਵਾਰਸ ਕਿਹਨਾਂ ਦੇ ਆ ਤੇ ਸਾਡੀ ਅਸਲ ਪੰਜਾਬ ਦੀ ਜਿਹੜੀ ਲੜਾਈ ਆ ਉਹ ਕੀ ਆ, ਸਾਡੀਆਂ ਮੰਗਾਂ ਕੀ ਨੇ ਪੰਜਾਬ ਦੀਆਂ। ਅੱਜ ਤਾਂ 1000 ਰੁਪਈਏ ਜਾਂ ਸਾਡੀਆਂ ਯੂਨਿਟਾਂ ਮਾਫ ਦੇ ਵਿੱਚ ਅਸੀਂ ਫਸੇ ਬੈਠੇ ਆ, ਪੰਜਾਬ ਨੂੰ ਫਸਾਈ ਬੈਠੇ ਆ। ਜੇ ਅਸਲ ਜਿਹੜੀ ਲੜਾਈ ਆ ਉਹ ਸਾਡੀ ਨਸ਼ਾ ਮੁਕਤ ਨੌਜਵਾਨ ਜਿਹੜੀ ਹੈਗੀ ਆ ਲੜਾਈ ਆ, ਸਾਡੇ ਘਰ ਹਰ ਇੱਕ ਪਿੰਡ ਦੇ ਵਿੱਚ ਲੋਕ ਘਰ ਘਰ ਦੇ ਵਿੱਚ ਨਸ਼ਾ ਜਿਹੜਾ ਵਾ ਨੌਜਵਾਨ ਕਰ ਰਹੇ ਆ, ਉਹਨਾਂ ਨੂੰ ਜਗਾਉਣ ਦੀ ਲੋੜ ਆ ਵੀ ਅਸੀਂ ਮੱਥਾ ਕਿੱਥੇ ਲਾਉਣਾ ਤੇ ਅਸੀਂ ਕਰਨਾ ਕੀ ਹੈ।
ਇਲੈਕਸ਼ਨ ਕੈਂਪੇਨ ਚੱਲ ਰਹੀ ਹੈ, ਕੁਝ ਦਿਨ ਬਚੇ ਨੇ, 1 ਜੂਨ ਨੂੰ ਇਲੈਕਸ਼ਨ ਹੋ ਜਾਣੇ ਨੇ।
ਹਾਂਜੀ।
ਕੀ ਸ਼ਡਿਊਲ ਰਹਿੰਦਾ ਇਲੈਕਸ਼ਨ ਦਾ, ਪੂਰਾ ਕੈਂਪੇਨ ਦਾ ਕੀ ਸ਼ਡਿਊਲ ਰਹਿੰਦਾ?
ਅਸੀਂ ਸਵੇਰੇ ਆ ਜਾਂਦੇ ਹਾਂ ਜੀ, ਲੋਕਾਂ ਦੇ ਵਿੱਚ ਰਹੀਦਾ, ਮੀਟਿੰਗਸ ਵੀ ਹੋ ਰਹੀਆਂ ਨੇ ਤੇ ਬਾਕੀ ਜਿੰਨਾ ਅਸੀਂ ਲੋਕਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਲੋਕਾਂ ਨੂੰ ਆਪਣੀ ਜਿਹੜੀ ਲੜਾਈ ਆ ਉਹਨੂੰ ਵੱਡੇ ਪੱਧਰ ਤੇ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਪੰਜਾਬ ਦੀਆਂ ਮੰਗਾਂ ਕੀ ਨੇ, ਤੁਸੀਂ ਮੰਗਾਂ ਨੂੰ ਕਿਵੇਂ ਆਪਾਂ ਲੈਣਾ ਵਾ। ਅਸੀਂ ਲੋਕਾਂ ਨੂੰ ਇਹ ਨਹੀਂ ਜਾ ਕੇ ਕਹਿੰਦੇ ਵੀ ਅਸੀਂ ਤੁਹਾਨੂੰ 1000 ਰੁਪਇਆ ਦੇਵਾਂਗੇ, 2000 ਰੁਪਇਆ ਦੇਵਾਂਗੇ ਜਾਂ ਅਸੀਂ ਤੁਹਾਡੇ ਯੂਨਿਟਾਂ ਮਾਫ ਕਰ ਦਾਂਗੇ।
ਅਸੀਂ ਉਹਨਾਂ ਨੂੰ ਇੱਕੋ ਇੱਕ ਗੱਲ ਕਹਿੰਦੇ ਆ ਵੀ ਅਸਲ ਤੁਹਾਨੂੰ ਸੱਚ ਦੱਸਾਂਗੇ, ਸ਼ੀਸ਼ਾ ਦਿਖਾਵਾਂਗੇ। ਉਹ ਹੁਣ ਅੱਗੇ ਤੁਹਾਡੀ ਜ਼ਮੀਰ ਮੰਨੂਗੀ ਤਾਂ ਤੁਸੀਂ ਖੜ ਜਿਓ, ਨਹੀਂ ਮੰਨੂਗੀ ਤੇ ਜਿੱਥੇ ਅੱਜ ਤੱਕ 75 ਸਾਲਾਂ ਤੋਂ ਅਸੀਂ ਚਾਹੇ ਅਕਾਲੀ ਕਹਿੰਦੇ ਹੁੰਦੇ ਹਾਂ, ਕਾਂਗਰਸੀ ਕਹਿੰਦੇ ਹੁੰਦੇ ਹਾਂ, ਚਾਹੇ ਹੁਣ ਆਪ ਵਾਲਿਆਂ ਦੇ ਬਦਲਾਵ ਦੇਖ ਲਏ, ਤੇ ਹੁਣ ਤੁਸੀਂ ਜਿੱਥੇ ਜਾਣਾ ਜਾਇਓ, ਪਰ ਅਸੀਂ ਤੁਹਾਨੂੰ ਅਸਲ ਸ਼ੀਸ਼ਾ ਦਿਖਾਉਣਾ ਤੇ ਜੇ ਤੁਹਾਡੀ ਜ਼ਮੀਰ ਮੰਨੂਗੀ ਤੇ ਫਿਰ ਖੜ ਜਿਓ, ਨਹੀਂ ਤਾਂ ਜਿੱਥੇ ਤੁਹਾਡਾ ਜੀ ਕਰਦਾ ਜਾਓ।
ਸਿਮਰਨਜੀਤ ਸਿੰਘ ਮਾਨ ਜੀ ਤੁਹਾਡੇ ਹੱਕ ਦੇ ਵਿੱਚ ਆਏ ਇੱਥੇ ਕੈਂਪੇਨ ਕਰਨ?
ਨਹੀਂ, ਹਲੇ ਆਏ ਨਹੀਂ ਹੈਗੇ ਜੀ। ਉਹਨਾਂ ਨੇ ਉੱਥੇ ਕੰਪੇਨ ਰੈਗੂਲਰ ਚੱਲ ਰਹੀ ਆ ਤੇ ਅਸੀਂ ਇਹਦੇ ਵਿੱਚ ਰੋਡ ਸ਼ੋਅ ਵਗੈਰਾ ਤਿਆਰ ਕਰ ਰਹੇ ਹਾਂ ਤੇ ਉੱਥੇ ਆਉਣਗੇ ਜੀ।
ਮੈਂ ਇਹੀ ਸਵਾਲ ਤੁਹਾਨੂੰ ਪੁੱਛਣਾ ਚਾਹੁੰਦੀ ਸੀ, ਕਿਉਂਕਿ ਅਸੀਂ ਜਦੋਂ ਬਾਕੀ ਪਾਰਟੀਆਂ ਦੀ ਗੱਲ ਕਰੀਏ ਤਾਂ ਵੱਡੇ ਵੱਡੇ ਰੋਡ ਸ਼ੋਅ, ਵੱਡੇ ਵੱਡੇ ਪੋਸਟਰ, ਵੱਡੇ ਵੱਡੇ ਹੋਰਡਿੰਗਸ, ਮੁੱਖ ਮੰਤਰੀ ਭਗਵੰਤ ਮਾਨ ਤੱਕ ਆ ਕੇ ਇੱਥੇ ਰੋਡ ਸ਼ੋਅ ਕਰ ਗਏ ਆਪਣੇ ਉਮੀਦਵਾਰ ਦੇ ਹੱਕ 'ਚ, ਤੇ ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਛੰਦੜਾ ਜੋ ਪੰਥ ਦਾ ਝੰਡਾ ਲੈ ਕੇ ਨਿਕਲੇ ਹੋਏ ਨੇ, ਉਹਨਾਂ ਦੀ ਕੀ ਤਿਆਰੀ ਹੈ ਇਲੈਕਸ਼ਨਸ ਲਈ? ਇੱਕ ਪਾਸੇ ਰੋਡ ਸ਼ੋਅ ਤੇ ਇੱਕ ਪਾਸੇ ਪੰਥ ਦੀ ਆਵਾਜ਼।
ਸਾਡਾ ਜਿਹੜਾ ਹਜੇ ਨਿਸ਼ਾਨ ਜਿਹੜਾ ਹੈਗਾ ਮੈਮ, ਉਹ ਹਾਲੇ ਪ੍ਰੋਪਰ ਜਿਹੜਾ ਹੈਗਾ ਉਹ 17 ਤਰੀਕ ਤੱਕ ਮਿਲੂਗਾ, ਕਿਉਂਕਿ ਇਹ ਵੀ ਬਹੁਤ ਵੱਡੀ ਤਰਾਸਦੀ ਹੈ। ਜਿਹੜੀਆਂ ਵੱਡੀਆਂ ਪਾਰਟੀਆਂ ਨੇ ਉਹਨਾਂ ਨੇ ਇੱਕ ਸਿਸਟਮ ਬਣਾਇਆ ਹੋਇਆ ਵੀ ਜਦੋਂ ਤੁਸੀਂ ਕੋਈ ਪੰਥ ਦੇ ਕੌਮ ਦੀ ਗੱਲ ਕਰਨ ਵਾਲੇ ਆਉਂਦੇ ਆ, ਉਹਨਾਂ ਨੂੰ ਤੁਸੀਂ ਆਈਸੋਲੇਟ ਕਿਵੇਂ ਕਰਨਾ। ਜਿਹੜਾ ਉਹਨਾਂ ਨੇ ਜਿਹੜਾ ਨਿਸ਼ਾਨ ਹਜੇ ਤੱਕ ਸਾਡਾ ਵੀ ਪੱਕਾ ਨਹੀਂ ਹੈਗਾ ਤੇ ਉਸ ਕਰਕੇ ਉਹ 4 ਦਿਨ ਬਾਅਦ ਮਿਲਦਾ ਜਦੋਂ ਤੁਸੀਂ ਪੇਪਰ ਆਪਣੇ ਨੋਮੀਨੇਸ਼ਨ ਕਰਦੇ ਹੋ।
ਨੋਮੀਨੇਸ਼ਨ ਫਾਈਲ ਕਰ ਚੁੱਕੇ ਹੋ ਤੁਸੀਂ?
ਹਾਂਜੀ, ਕਰਤੇ ਮੈਮ, ਕੱਲ੍ਹ ਕਰੇ ਆ।
ਕੱਲ੍ਹ ਆਖਰੀ ਦਿਨ ਸੀ।
ਤੇ ਉਹ ਨੋਮੀਨੇਸ਼ਨ ਤੋਂ 4 ਦਿਨ ਬਾਅਦ ਮਿਲਦਾ ਤੇ 17 ਤਰੀਕ ਤੱਕ ਸਾਨੂੰ ਨਿਸ਼ਾਨ ਮਿਲੂਗਾ ਤੇ ਅਸੀਂ ਉਹ ਸਾਰਾ ਲਾਈਨ ਅਪ ਕਰ ਰਹੇ ਹਾਂ ਵੀ ਜਿਹੜੇ ਡੇਲੀ ਬੇਸ ਦੇ ਪ੍ਰੋਗਰਾਮ 25-30 ਪਿੰਡਾਂ ਦੇ ਵਿੱਚ ਅਸੀਂ ਡੇਲੀ ਜਿਹੜਾ ਆਪਣਾ ਪ੍ਰੋਗਰਾਮ ਕਰ ਰਹੇ ਹਾਂ ਤੇ ਉਹਦੇ ਨਾਲ ਨਾਲ ਅਸੀਂ ਲਾਸਟ ਜਿਹੜੇ ਡੇਜ਼ ਨੇ ਉਹਦੇ ਵਿੱਚ ਅਸੀਂ ਰੋਡ ਸ਼ੋਅ ਜਿਹੜੇ ਵੱਡੇ ਜਿਹੜੇ ਹੈਗੇ ਆ ਉਹ ਪੰਜਾਬ ਦੇ ਪੱਖੀ ਜਿਹੜੇ ਕਰਾਂਗੇ, ਜਿਹਦੇ ਵਿੱਚ ਜਿੰਨੇ ਵੀ ਪੰਜਾਬ ਪੱਖੀ ਜਿਹੜੇ ਸੂਝਵਾਨ ਲੋਕ ਆ ਤੇ ਉਹਨਾਂ ਨੂੰ ਅਸੀਂ ਇਨਵਾਈਟ ਕਰ ਰਹੇ ਹਾਂ ਇੱਥੇ ਆਉਣ ਲਈ ਤੇ ਉਹ ਆਉਣਗੇ ਜ਼ਰੂਰ ਜੀ।
ਤੁਸੀਂ ਲਗਾਤਾਰ ਪ੍ਰਚਾਰ ਕਰ ਰਹੇ ਹੋ, ਲੁਧਿਆਣਾ ਹਲਕੇ ਦੇ ਵਿੱਚ ਵਿਚਰ ਰਹੇ ਹੋ। ਤੁਸੀਂ ਜ਼ਿਕਰ ਕੀਤਾ ਸੀਗਾ ਕਿ ਰਵਨੀਤ ਬਿੱਟੂ ਹਿੱਕ ਠੋਕ ਕੇ ਕਹਿੰਦਾ ਵੀ ਮੇਰਾ ਦਾਦਾ ਬੇਅੰਤ ਸਿੰਘ, ਇੱਕ ਦੌਰ ਜਿੱਥੇ ਬੇਅੰਤ ਸਿੰਘ ਦਾ ਟੌਰਚਰ ਹੁੰਦਾ KPS ਨਾਲ ਗਿੱਲ ਨਾਲ ਮਿਲ ਕੇ, ਤੇ ਇੱਕ ਪਾਸੇ ਟੌਰਚਰ ਸਹਿਣ ਵਾਲੇ ਯਾਨੀ ਕਿ ਤੁਸੀਂ ਤੇ ਤੁਹਾਡਾ ਪਰਿਵਾਰ, ਕਦੇ ਮੁਲਾਕਾਤ ਹੋਈ, ਕਦੇ ਆਮੋ ਸਾਹਮਣੇ ਹੋਏ ਦੋਨੋਂ, ਇੱਕ ਪਾਸੇ ਜ਼ੁਲਮ ਕਰਨ ਵਾਲੇ ਤੇ ਇੱਕ ਪਾਸੇ ਜ਼ੁਲਮ ਸਹਿਣ ਵਾਲੇ?
ਨਹੀਂ, ਹਾਲੇ ਤੱਕ ਤਾਂ ਨਹੀਂ ਹੋਈ ਜੀ। ਹਾਲੇ ਤੱਕ ਫੇਸ ਟੂ ਫੇਸ ਸਾਡਾ ਕਦੇ ਹੋਇਆ ਨਹੀਂ ਤੇ ਮੈਂ ਚਾਹੂੰਗਾ ਵੀ ਕਦੇ ਹੋਵੇ, ਕੋਈ ਓਪਨ ਡਿਬੇਟ ਵੀ ਹੋਵੇ ਇਹ ਚੀਜ਼ਾਂ ਤੇ। ਜਿਵੇਂ ਉਹ ਆਪਣੇ ਦਾਦੇ ਨੂੰ ਸ਼ਹੀਦ ਕਹਿੰਦਾ, ਮੈਂ ਉਹਦੀ ਪਿੱਛੇ ਜਿਹੇ ਅੰਬੈਸਡਰ ਕਾਰ ਦੀ ਉਹ ਜਿਹੜੀ ਇੰਟਰਵਿਊ ਦੇਖ ਰਿਹਾ ਸੀ, ਉਹ ਕਹਿੰਦਾ ਮੈਂ ਆਪਣੇ ਦਾਦੇ ਨੂੰ ਇਹਦੇ ਵਿੱਚ ਦੇਖਦਾ ਬਈ ਆਪਣੇ ਬਜ਼ੁਰਗਾਂ ਨੂੰ ਜਿਹੜਾ ਮੈਂ ਅੰਬੈਸਡਰ ਕਾਰ 'ਚ ਦੇਖਦਾ।
ਨੋਮੀਨੇਸ਼ਨ ਭਰਨ ਗਏ ਸੀ ਉਹਦੇ ਤੇ।
ਤੇ ਮੈਂ ਉਹਨਾਂ ਨਾਲ ਗੱਲ ਜ਼ਰੂਰ ਕਰਨਾ ਚਾਹੂੰਗਾ ਓਪਨ ਡਿਬੇਟ ਦੇ ਵਿੱਚ ਵੀ ਜਿਹੜਾ ਤੁਸੀਂ ਇਲੈਕਸ਼ਨਸ ਦੇ ਵਿੱਚ ਵੋਟਾਂ ਲੈਣ ਲਈ ਵੀ ਤੁਸੀਂ ਕਿੱਥੇ ਤੱਕ ਡਿੱਗ ਜਾਂਦੇ ਹੋ। ਇੱਕ ਪਾਸੇ ਤੁਸੀਂ ਕਹਿੰਦੇ ਹੋ ਮੇਰਾ ਦਾਦਾ ਸ਼ਹੀਦ ਆ ਜਾਂ ਐਂ ਆ, ਤੇ ਜਿਹੜੇ ਅਨੇਕਾਂ ਨੌਜਵਾਨ ਜਿਹੜੇ ਆ ਤੁਸੀਂ ਉਸ ਵੇਲੇ ਘਰਾਂ ਦੇ ਵਿੱਚ ਵਹਿਣ ਪਵਾਏ, ਜਿਹੜੇ ਸਾਡੇ ਨੌਜਵਾਨ ਛੋਟੇ ਛੋਟੀ ਉਮਰ ਦੇ ਨੌਜਵਾਨ ਸੀਗੇ ਜਿਹੜੇ ਸ਼ਹੀਦ ਕਰਾਏ ਆ, ਤੇ ਉਹਨਾਂ ਦਾ ਤੁਸੀਂ ਜਿਹੜਾ ਦਰਦ ਆ ਉਹਨਾਂ ਦੇ ਜਾ ਕੇ ਫਰੋਲੋ ਤਾਂ ਸਹੀ, ਉਹਨਾਂ ਦੇ ਜਾ ਕੇ ਦੇਖੋ ਤਾਂ ਸਹੀ ਘਰਾਂ ਦੇ ਵਿੱਚ ਅੱਜ ਜਿਹੜੇ 10-10 ਸਾਲ ਜਿਨ੍ਹਾਂ ਦੇ ਬਰਾਤਾਂ ਵੀ ਨਹੀਂ ਚੜੀਆਂ ਤਰਨਤਾਰਨ ਸਾਈਡ ਦੇ ਵਿੱਚ, ਮਾਝੇ ਦੇ ਵਿੱਚ, ਤੇ ਤੁਸੀਂ ਉੱਥੇ ਜਾ ਕੇ ਦੇਖੋ ਤਾਂ ਸਹੀ ਇੱਕ ਵਾਰ ਵੀ ਇਕੱਲੇ ਆਪਣੇ ਦਾਦੇ ਨੂੰ ਰੋਈ ਜਾਂਦੇ ਹੋ ਵੀ ਮੇਰੇ ਦਾਦੇ ਦੇ ਜਿਹੜੇ ਵੀ ਮਾਸ ਦੇ ਟੁਕੜੇ ਅਸੀਂ ਇਕੱਠੇ ਕਰੇ ਆ, ਉਹ ਤਾਂ ਅਖੀਰ ਦੇ ਵਿੱਚ ਉਹ ਕਿਹਦਾ ਜੀ ਕਰਦਾ ਵੀ ਮੈਂ ਆਪਣੇ ਆਪ ਨੂੰ ਮਾਰ ਕੇ ਕਿਸ ਨੂੰ ਮਾਰਾਂ।
ਮਾਝੇ ਦੇ ਵਿੱਚ, ਬਿਲਕੁਲ।
ਪਰ ਜਦੋਂ ਤੁਸੀਂ ਇੱਕ ਅੱਤ ਕਰਾ ਦਿੰਦੇ ਹੋ ਵੀ ਕੋਈ ਉਹਦੇ ਅੱਗੇ ਕੋਈ ਰਾਹ ਨਹੀਂ ਰਹਿੰਦਾ, ਤੇ ਫਿਰ ਜਾ ਕੇ ਸਿੱਖ ਕੌਮ ਦਾ ਵੀ ਉਹ ਜਿਹੜਾ ਬਦਲਾ ਵੀ ਕਦੇ ਭਾਜੀ ਅਸੀਂ ਜਿਹੜੀ ਛੱਡੀ ਨਹੀਂ ਕਿਸੇ ਦੇ ਸਿਰ ਤੇ, ਜੇ ਕੋਈ ਸਾਡੇ ਸਿਰ ਤੇ ਚੜ੍ਹਦਾ ਤੇ ਅਸੀਂ ਤਰ ਕੇ ਰਹਿੰਦੇ ਹਾਂ, ਤੇ ਉਹ ਸਾਨੂੰ ਗੁਰੂ ਸਾਹਿਬ ਨੇ ਦਿੱਤਾ, ਉਹ ਤਾਂ ਫਿਰ ਸਾਨੂੰ ਕਰਨਾ ਹੀ ਪੈਂਦਾ ਅਖੀਰ ਤੇ ਜਾ ਕੇ।
ਪੰਥ ਦਾ ਝੰਡਾ ਚੁੱਕਿਆ ਹੋਇਆ ਹੁਣ ਤੁਸੀਂ, ਤੇ ਤੁਹਾਡੇ ਪਿਤਾ ਪੰਥ ਲਈ ਸ਼ਹੀਦ ਹੋ ਗਏ।
ਹਾਂਜੀ।
ਜਦੋਂ ਵਿਚਰਦੇ ਹੋ ਲੋਕਾਂ ਦੇ ਵਿੱਚ, ਜਦੋਂ ਗਲੀਆਂ ਦੇ ਵਿੱਚ ਜਾਂਦੇ ਹੋ, ਜਦੋਂ ਸੜਕਾਂ ਤੇ ਜਾਂਦੇ ਹੋ, ਤਾਂ ਭਾਈ ਰਛਪਾਲ ਸਿੰਘ ਛੰਦੜਾ ਨੂੰ ਆਪਣੇ ਨਾਲ ਕਿੰਨਾ ਕੁ ਨੇੜੇ ਮਹਿਸੂਸ ਕਰਦੇ ਹੋ?
ਹਮੇਸ਼ਾ ਅੰਗ ਸੰਗ ਸਹੀ ਲੈ ਕੇ ਚੱਲਦੇ ਹਾਂ ਜੀ। ਤੇ ਜਦੋਂ ਮੇਰਾ ਕੋਈ ਕੰਮ ਸ਼ੁਰੂ ਕਰਦਾ ਤੇ ਮੈਂ ਹਮੇਸ਼ਾ ਸ਼ਹੀਦਾਂ ਦੇ ਅੱਗੇ ਅਰਦਾਸ ਕਰਕੇ ਹੀ ਚੱਲਦਾ। ਪਹਿਲਾਂ ਜਿਹੜੇ ਸਾਡਾ ਹੁੰਦਾ ਅਰਦਾਸ ਕਰਕੇ ਸ਼ਹੀਦਾਂ ਦੇ ਅੱਗੇ ਫਿਰ ਤੁਰੀਦਾ, ਤੇ ਅੱਜ ਤੱਕ ਕੋਈ ਇਹੋ ਜਿਹਾ ਮਹਿਸੂਸ ਨਹੀਂ ਹੋਇਆ। ਲੋਕਾਂ ਦੇ ਵਿੱਚ ਸਤਿਕਾਰ ਹਮੇਸ਼ਾ ਮਿਲਦਾ, ਕੋਈ ਇਹੋ ਜਿਹਾ ਬੰਦਾ ਕੋਈ ਹੋਇਆ ਨਹੀਂ ਅੱਜ ਤੱਕ ਵੀ ਜਿਹੜਾ ਬਾਂਹ ਫੜ ਕੇ ਕਹਿ ਸਕੇ ਵੀ ਯਾਰ rashpal singh chhandra ਉਹਨਾਂ ਨੇ ਜਾਂ ਕੋਈ ਹੋਰ ਜਿੰਨੇ ਜਥੇਬੰਦੀਆਂ ਦੇ ਸਿੰਘ ਸੀਗੇ ਵੀ ਇਹਨਾਂ ਨੇ ਸਾਡਾ ਮਾੜਾ ਕੀਤਾ। ਬੜੇ ਹਿੰਦੂ ਚਿਹਰੇ ਵੀ ਮਿਲਦੇ ਆ ਜਿਹੜੇ ਕਹਿੰਦੇ ਯਾਰ ਵੀ ਉਸ ਵੇਲੇ ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਸਾਨੂੰ ਬਚਾਏ ਉਹਨਾਂ ਸਿੰਘਾਂ ਨੇ ਸੀ।
ਬੱਚੇ ਦੀ ਅਟੈਚਮੈਂਟ ਨਾ ਚਾਰ ਲੋਕਾਂ ਨਾਲ ਬਹੁਤ ਜ਼ਿਆਦਾ ਹੁੰਦੀ ਹੈ, ਦਾਦਾ ਦਾਦੀ ਤੇ ਮਾਤਾ ਪਿਤਾ।
ਹਾਂਜੀ।
ਹਰ ਵੇਲੇ ਛਤਰ ਛਾਇਆ ਦੇ ਵਿੱਚ ਬੱਚਾ ਇਹਨਾਂ ਦੀ ਛਤਰ ਛਾਇਆ ਦੇ ਵਿੱਚ ਰਹਿੰਦਾ ਹੈ। ਤੁਹਾਡੇ ਦਾਦਾ ਜੀ ਸ਼ਹੀਦ ਹੋ ਗਏ, ਤੁਹਾਡੇ ਮਾਤਾ ਜੀ ਵੀ ਹੋ ਗਏ, ਤੁਹਾਡੇ ਪਿਤਾ ਜੀ ਵੀ ਹੋ ਗਏ, ਅਖੀਰ ਦੇ ਵਿੱਚ ਤੁਹਾਡੇ ਦਾਦੀ ਜੀ ਤੁਹਾਨੂੰ ਪਾਲਦੇ ਨੇ।
ਹਾਂਜੀ ਹਾਂਜੀ।
ਬਚਪਨ ਕਿੰਨਾ ਕੁ ਚੁਣੌਤੀਆਂ ਭਰਿਆ ਸੀ? ਜਿਨ੍ਹਾਂ ਚੀਜ਼ਾਂ ਦੀ ਲੋੜ ਹੁੰਦੀ ਹੈ, ਜਿਨ੍ਹਾਂ ਮਾਪਿਆਂ ਦੀ ਲੋੜ ਹੁੰਦੀ ਹੈ, ਉਹ ਤੁਹਾਡੇ ਨਾਲ ਨਹੀਂ ਸੀ, ਸਿਰਫ ਇੱਕ ਦਾਦੀ ਜੀ ਤੁਹਾਡੇ ਨਾਲ ਸੀ। ਕਿੰਨੀ ਦੇਰ ਤੁਹਾਡੇ ਨਾਲ ਰਹੇ ਤੇ ਕਿੰਨਾ ਕੁ ਚੁਣੌਤੀ ਭਰਿਆ ਸੀ ਬਚਪਨ?
ਦੇਖੋ, ਮੈਂ ਜਦ 10 ਸਾਲ ਦਾ ਸੀਗਾ, ਜਦੋਂ ਮੈਂ ਪਹਿਲਾਂ ਹੀ ਹੋਸਟਲ ਜਿਹੜਾ ਲਾਈਫ ਹੁੰਦੀ ਆ, ਤੇ ਮੇਰੇ ਖਿਆਲ ਨਾਲ 7-8 ਸਾਲ ਤੋਂ ਮੈਂ ਹੋਸਟਲ ਲਾਈਫ ਸ਼ੁਰੂ ਕਰ ਲਈ ਸੀ ਆਪਣੀ, ਤੇ ਜਿਹਦੇ ਵਿੱਚ ਗੁਰੂ ਆਸਰਾ ਟਰਸਟ ਵੀ ਦੇਖਿਆ, ਫਿਰ ਮਾਤਾ ਗੁਜਰੀ ਸਹਾਰਾ ਟਰਸਟ ਵੀ ਦੇਖਿਆ।
ਬਿਲਕੁਲ,
ਇਹ ਸਾਰੇ ਉਹ ਟਰਸਟ ਸੀਗੇ ਜਿਹੜੇ ਸ਼ਹੀਦ ਪਰਿਵਾਰਾਂ ਲਈ ਬਣਵਾਏ ਜਾਂਦੇ ਸੀ, ਤੇ ਮੋਸਟਲੀ ਮੇਰੇ ਸ਼ਹੀਦ ਪਰਿਵਾਰਾਂ ਨਾਲ ਹੀ ਮੇਰਾ ਜਿਹੜਾ ਟਾਈਮ ਸਪੈਂਡ ਹੋਇਆ ਵਾ।
ਸ਼ਹੀਦ ਪਰਿਵਾਰਾਂ ਲਈ ਬਣਾਏ ਗਏ ਸੀ।
ਤੇ ਉੱਥੇ ਜਿੰਨੇ ਵੀ ਬੱਚੇ ਸੀਗੇ ਤੇ ਉਹ ਸਾਰੇ ਹੀ ਆਪਣੇ ਮਾਂ ਬਾਪ ਤੋਂ ਬਿਨਾਂ ਉੱਥੇ ਜਿਹੜੇ ਰਹਿੰਦੇ ਸੀਗੇ, ਤੇ ਬਹੁਤ ਟਫ ਆ ਵੀ ਆਪਣੇ ਮਾਂ ਬਾਪ ਤੋਂ ਬਿਨਾਂ ਜਿਹੜਾ ਵੀ ਤੁਸੀਂ ਇੱਕ ਛੋਟਾ ਬੱਚਾ ਸਰਵਾਈਵ ਕਰਦਾ। ਪਰ ਇੱਕ ਇਹਦੇ ਵਿੱਚ ਇਹ ਵੀ ਆ ਵੀ ਜਿਹੜੇ ਬੱਚੇ ਉਸ ਵੇਲੇ ਉਹ ਚੀਜ਼ਾਂ ਨੂੰ ਸਹਿ ਗਏ ਜਾਂ ਹੈ ਨਾ ਵੀ ਕਰ ਗਏ, ਮੈਂ ਕਹਿੰਦਾ ਵੀ ਉਹ ਦੁਨੀਆ ਦੀ ਉਹ ਚੀਜ਼ਾਂ ਸਿੱਖ ਗਏ ਵੀ ਜਿਹੜਾ ਕੋਈ ਤੁਹਾਨੂੰ ਪੜ੍ਹਾਈਆਂ ਦੇ ਵਿੱਚ ਨਹੀਂ ਸਿਖਾ ਸਕਦਾ। ਤੇ ਅੱਜ ਵੀ ਇੰਨਾ ਕੁ ਹੈਗਾ ਵੀ ਕਿਤੇ ਵੀ ਤੁਸੀਂ ਚਲੇ ਜਾਂਦੇ ਹੋ ਮਾਰ ਨਹੀਂ ਖਾਂਦੇ, ਕਿਉਂਕਿ ਉਹ ਟਾਈਮ ਪੀਰੀਅਡ ਜਿਹੜੇ ਹੈਗੇ ਆ ਜਦੋਂ ਤੁਸੀਂ ਮਾਂ ਬਾਪ ਤੋਂ ਬਿਨਾਂ ਜਦੋਂ ਤੁਸੀਂ ਸਾਰਾ ਕੁਛ ਸਰਵਾਈਵ ਦੇਖਦੇ ਹੋ, ਤੁਸੀਂ ਠੋਕਰਾਂ ਖਾ ਖਾ ਕੇ ਵੱਡੇ ਹੁੰਦੇ ਹੋ, ਤੇ ਉਮਰ ਤੋਂ ਪਹਿਲਾਂ ਹੀ ਸਿਆਣੇ ਵੀ ਹੋ ਜਾਂਦੇ ਹੋ, ਤੇ ਹਰ ਇੱਕ ਚੀਜ਼ ਨੂੰ ਤੁਸੀਂ ਸਮਝਣ ਲੱਗ ਜਾਂਦੇ ਹੋ, ਤੇ ਤੁਸੀਂ ਹਰ ਇੱਕ ਚੀਜ਼ ਨੂੰ ਦੇਖਦੇ ਹੋ ਵੀ ਪਰਖਦੇ ਹੋ ਵੀ ਇਹ ਚੀਜ਼ ਕਿਵੇਂ ਕਰਨੀ ਹੈ, 10 ਵਾਰ ਸੋਚ ਕੇ ਕਰਦੇ ਹੋ।
ਉਮਰ ਤੋਂ ਪਹਿਲਾਂ ਅਸੀਂ ਸਿਆਣੇ ਹੋ ਜਾਂਦੇ ਹਾਂ। ਬਿਲਕੁਲ, ਉਮਰ ਤੋਂ ਪਹਿਲਾਂ ਸਿਆਣੇ ਹੋ ਜਾਂਦੇ ਹਾਂ, ਸਮਝਣ ਲੱਗ ਜਾਂਦੇ ਹਾਂ।
ਲੁਧਿਆਣਾ ਦੇ ਐਮਪੀ ਜੇਕਰ amritpal singh chhandra ਬਣ ਜਾਂਦੇ ਨੇ ਤਾਂ ਲੋਕ ਸਭਾ ਦੇ ਵਿੱਚ ਪਹਿਲੇ ਦਿਨ ਕੀ ਜਾ ਕੇ ਬੋਲਣਗੇ, ਕੀ ਆਵਾਜ਼ ਚੱਕਣਗੇ?
ਜਿਹੜੇ ਪਹਿਲੇ ਇੱਥੇ ਮੁੱਖ ਮੁੱਦੇ ਆ ਜੀ, ਪਹਿਲਾ ਤਾਂ ਹੈਗਾ ਸਾਡੀ ਨੌਜਵਾਨੀ ਦਾ ਜਿਹੜਾ ਹੈਗਾ ਨਸ਼ਾ ਮੁਕਤ ਹੈਗਾ। ਦੂਜਾ ਜਿਹੜੀਆਂ ਫੈਕਟਰੀਜ਼ ਦਾ ਜਿੰਨਾ ਵੀ ਪਾਣੀ ਵੇਸਟ ਪਾਣੀ ਆ ਜਿਹੜਾ ਅੱਜ ਧਰਤੀ ਦੇ ਵਿੱਚ ਜਾ ਰਿਹਾ, ਤੇ ਗੰਦੇ ਨਾਲੇ ਦਾ ਮੁੱਦਾ ਹੈਗਾ ਲੁਧਿਆਣੇ ਦਾ, ਜਿਹੜਾ ਉੱਥੋਂ ਕੈਂਸਰ ਲੋਕਾਂ ਨੂੰ ਹੋ ਰਿਹਾ, ਉਹ ਜਿਹੜਾ ਬਹੁਤ ਵੱਡਾ ਮੁੱਦਾ ਵਾ ਵੀ ਜਿਹੜਾ ਉਹ ਠੀਕ ਕਰਨਾ, ਉਹਨੂੰ ਫਿਲਟਰ ਕਰਨਾ, ਉਹਦੇ ਲਈ ਪ੍ਰੋਜੈਕਟ ਲਾਉਣਾ ਵੀ ਬਹੁਤ ਵੱਡੀ ਗੱਲ ਆ। ਅੱਜ ਤੱਕ ਮੈਂ ਬਹੁਤ ਵੱਡੀ ਤਰਾਸਦੀ ਆ, ਰਣਵੀਰ ਬਿੱਟੂ ਨੂੰ ਜਿਹੜਾ ਬੇਅੰਤ ਸਿੰਘ ਦਾ ਪੋਤਾ ਸੀਗਾ, ਲੋਕਾਂ ਨੇ ਜਿਤਾ ਜਿਤਾ ਕੇ ਉਹਨੂੰ ਦੁਬਾਰਾ ਉੱਥੇ ਐਮਪੀ ਬਣਾਉਂਦੇ ਰਹੇ ਆ। ਇਹ ਨਹੀਂ ਪਤਾ ਵੀ ਲੋਕ ਬਣਾਉਂਦੇ ਰਹੇ ਆ ਕਿ ਉਹਦੀ ਸੈਂਟਰ ਨਾਲ ਇੰਨੀ ਕੁ ਯਾਰੀ ਉਹਦੇ ਫਾਦਰ ਦਾਦੇ ਕਰਕੇ ਪੈ ਗਈ ਸੀ ਵੀ ਸੈਂਟਰ ਹੀ ਉਹਨੂੰ ਹਮੇਸ਼ਾ ਜਿਤਾ ਕੇ ਫਿਰ ਲਿਆਉਂਦਾ ਸੀ, ਪਰ ਅੱਜ ਤੱਕ ਉਹਨੇ ਲੁਧਿਆਣੇ ਦੇ ਲੋਕਾਂ ਲਈ ਉਹ ਚੀਜ਼ ਨਹੀਂ ਖੜ੍ਹ ਨਹੀਂ ਸਕਿਆ। ਜਿਹੜਾ ਬੁੱਢਾ ਨਾਲਾ ਹੋਇਆ ਜਾਂ ਨੌਜਵਾਨਾਂ ਦੇ ਰੋਜ਼ਗਾਰ ਹੋਇਆ, ਉਹ ਜਿਹੜੇ ਮੁੱਦੇ ਆ ਉਹ ਸਾਰਿਆਂ ਤੋਂ ਪਹਿਲਾਂ ਚੱਕੇ ਜਾਣਗੇ ਜੀ। ਤੇ ਉਹ ਤੋਂ ਬਾਅਦ ਜਿਹੜੇ ਜਿਵੇਂ ਜਿਉਂ ਲੜਾਈ ਜਿਹੜੀ ਪੰਜਾਬ ਦੀ ਅੱਗੇ ਆਉਂਦੀ ਰਹੂਗੀ ਤੇ ਉਹਨੂੰ ਬੁਲੰਦ ਹੋ ਕੇ ਅਸੀਂ ਚੱਕਾਂਗੇ ਹਮੇਸ਼ਾ।
ਲੁਧਿਆਣਾ ਦੇ ਵਿੱਚ ਨਾ ਸਭ ਤੋਂ ਜ਼ਿਆਦਾ ਇੰਡਸਟਰੀਜ਼ ਨੇ, ਪੰਜਾਬ ਦਾ ਮੈਨਚੈਸਟਰ ਵੀ ਲੁਧਿਆਣਾ ਨੂੰ ਕਿਹਾ ਜਾਂਦਾ ਹੈ। ਇੱਥੇ ਰੁਜ਼ਗਾਰ ਦੇ ਵਸੀਲੇ ਵੀ ਬਹੁਤ ਨੇ ਕਿਉਂਕਿ ਇੰਡਸਟਰੀਜ਼ ਬਹੁਤ ਜ਼ਿਆਦਾ ਨੇ। ਪਰ ਜੇ ਮੌਜੂਦਾ ਸਮੇਂ ਦੀ ਗੱਲ ਕਰੀਏ, ਮੈਂ ਬਹੁਤ ਸਾਰੇ ਇੱਦਾਂ ਦੇ ਇੰਡਸਟਰੀਲਿਸਟ ਨੂੰ ਜਾਣਦੀ ਹਾਂ ਜਿਹੜੇ ਆਪਣਾ ਰੋਣਾ ਰੋਂਦੇ ਨੇ, ਜਿਹੜੇ ਇਹ ਕਹਿੰਦੇ ਨੇ ਕਿ ਪਹਿਲਾਂ 10 ਸਾਲ ਪਹਿਲਾਂ ਦੀ ਇੰਡਸਟਰੀ ਤੇ ਅੱਜ ਦੀ ਇੰਡਸਟਰੀ ਦੇ ਵਿੱਚ ਬਹੁਤ ਫਰਕ ਆ। ਕਿੱਥੇ ਉਹ ਰੁਜ਼ਗਾਰ ਦਿੰਦੇ ਸੀ ਤੇ ਕਿੱਥੇ ਅੱਜ ਉਹਨਾਂ ਨੂੰ ਮਜਬੂਰ ਹੋ ਕੇ ਬਹੁਤ ਸਾਰੇ EMPLOYEES ਨੂੰ ਕੱਢਣਾ ਪੈ ਰਿਹਾ ਤੇ ਖੁਦ ਵੀ ਇੰਡਸਟਰੀ ਛੱਡ ਕੇ ਪੰਜਾਬ ਤੋਂ ਬਾਹਰ ਜਾਣਾ ਪੈ ਰਿਹਾ।
ਇੱਥੋਂ ਭੱਜਣਾ ਪਿਆ। ਹਾਂਜੀ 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 ਹਾਂਜੀ। ਇਹਦੇ ਵਿੱਚ ਇਹੀ ਹੈ ਜੀ, ਜਦੋਂ ਜੋ ਸਰਕਾਰਾਂ ਜਿਵੇਂ ਸੁਖਬੀਰ ਸਿੰਘ ਬਾਦਲ ਜਦੋਂ ਆਏ ਆ ਸੱਤਾ ਦੇ ਵਿੱਚ, 10 ਸਾਲ ਲਗਾਤਾਰ ਰਹੇ ਆ, ਤੇ ਉਹਨਾਂ ਨੇ ਬੜੇ ਇਹੋ ਜਿਹੇ ਵੱਡੇ ਵੱਡੇ ਬਿਜ਼ਨਸ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਆਪਣੇ ਹਿੱਸੇ ਮੰਗਣੇ ਸ਼ੁਰੂ ਕਰੇ, ਤੇ ਇੰਡਸਟਰੀਅਲ ਜਿਹੜੇ ਹੈਗੇ ਉਦੋਂ ਉਹਨਾਂ ਤੋਂ ਡਰ ਕੇ ਜਾਂ ਉਹਨਾਂ ਦੇ ਬਿਜਲੀ ਬੰਦ ਕਰ ਦਿੰਦੇ ਕੁਛ ਕਰਕੇ ਉਹ ਭੱਜਦੇ ਸੀਗੇ ਇੱਥੋਂ।
ਹੂੰ ਹੂੰ
ਅਸੀਂ ਜਿਹੜੇ ਜਦੋਂ ਵੀ ਇਹ ਚੀਜ਼ ਦੇ ਸੱਤਾ ਦੇ ਵਿੱਚ ਆਵਾਂਗੇ ਤੇ ਅਸੀਂ ਇੱਕ ਤਾਂ ਵੱਡੀ ਤੋਂ ਵੱਡੀ ਇੰਡਸਟਰੀ ਜਿਹੜੀ ਆ ਉਹਨਾਂ ਨੂੰ ਇੱਥੇ ਵਧੀਆ ਸਹੂਲਤਾਂ ਦੇ ਕੇ ਇੱਥੇ ਲੈ ਕੇ ਆਵਾਂਗੇ। ਦੂਜੀ ਗੱਲ, ਜਿਹੜੇ ਸਾਡੇ ਨੌਜਵਾਨ ਨੇ ਉਹਨਾਂ ਨੂੰ 70% ਜਿਹੜਾ ਰਾਖਵਾਂ ਕੋਟਾ ਉਹਨਾਂ ਨੂੰ ਵਿੱਚ ਰੱਖਾਂਗੇ, ਵੀ ਜਿਹੜੇ ਅਸੀਂ ਉਹਨਾਂ ਦੇ ਵਿੱਚ ਹਿੱਸੇ ਰੱਖਣ ਦੀ ਗੱਲ ਨਹੀਂ ਕਰਾਂਗੇ।
ਹੂੰ
ਉਹ ਆਪਣਾ ਜਿਹੜਾ ਪੰਜਾਬ ਲਈ ਜਿਹੜੀ ਪਹਿਲ ਦੇ ਆਧਾਰ ਤੇ ਆ ਵੀ ਨੌਜਵਾਨੀ ਨੂੰ ਉੱਥੇ ਪਹਿਲ ਦਿੱਤੀ ਜਾਵੇ, ਬਾਅਦ 'ਚੋਂ ਜਿਹੜਾ 30% ਆ ਉਹ ਜਿੰਨੇ ਕੋਈ ਪ੍ਰਵਾਸੀਆਂ ਨੂੰ ਦੇਣਾ ਕੁਛ ਕਰਨਾ ਉਹ ਕਰਨ ਜੀ।
ਹੂੰ ਠੀਕ ਹੈ। ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ, ਸਿੱਖ ਪੰਥ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਪੰਜਾਬ ਦੀ ਨੌਜਵਾਨੀ ਨੂੰ ਇੱਕੋ ਹੀ ਬੇਨਤੀ ਕਰਨਾ ਚਾਹੂੰਗਾ ਵੀ ਆਪਾਂ ਆਪਣਾ ਅਸਲ ਜਿਹੜੀ ਲੜਾਈ ਆ ਪੰਜਾਬ ਦੇ ਨੌਜਵਾਨਾਂ ਨੂੰ ਬਈ ਪੰਜਾਬ ਦੇ ਪਹਿਲਾਂ ਹੋਈਏ, ਫਿਰ ਅਸੀਂ ਪੰਜਾਬੀ ਦੇ ਹੋਈਏ ਜਿਹੜੇ ਸਾਨੂੰ ਇੱਕ ਦੂਜੇ ਨੂੰ ਸਾਰੇ ਨਾਲ ਜੋੜਦੇ ਆ।
ਹੂੰ
ਉਹ ਤੋਂ ਬਾਅਦ ਅਸੀਂ ਚਾਹੇ ਸਿੱਖ ਹੋਈਏ, ਚਾਹੇ ਹਿੰਦੂ ਹੋਈਏ, ਚਾਹੇ ਮੁਸਲਮਾਨ ਹੋਈਏ, ਚਾਹੇ ਈਸਾਈ ਹੋਈਏ, ਫਿਰ ਅਸੀਂ ਆਪਣੇ ਆਪਣੇ ਧਰਮ ਦੇ ਵਿੱਚ ਪ੍ਰਤੱਖ ਹੋਈਏ, ਪਰ ਸਾਰਿਆਂ ਤੋਂ ਪਹਿਲਾਂ ਪੰਜਾਬ ਪੱਖੀ ਜਿਹੜੀਆਂ ਵੀ ਕੋਈ ਲੜਾਈ ਲੜ ਰਹੀਆਂ ਪਾਰਟੀਆਂ ਨੇ, ਉਹ ਪਾਰਟੀ ਦੇ ਨਾਲ ਖੜੀਏ ਤੇ ਪੰਜਾਬ ਦੀ ਗੱਲ ਕਰੀਏ। ਇੰਨੀਆਂ ਬੇਨਤੀ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਅੰਮ੍ਰਿਤਪਾਲ ਜੀ, ਸਾਡੇ ਨਾਲ ਗੱਲ ਕਰਨ ਲਈ, ਸਾਨੂੰ ਸਮਾਂ ਦੇਣ ਲਈ। ਰੱਬ ਕਰੇ ਤੁਹਾਡੀ ਇਲੈਕਸ਼ਨ ਕੈਂਪੇਨ ਬਹੁਤ ਵਧੀਆ ਚੱਲਦੀ ਰਹੇ ਜਿਵੇਂ ਚੱਲ ਰਹੀ ਹੈ, ਤੇ ਤੁਹਾਨੂੰ ਸਫਲਤਾ ਵੀ ਮਿਲੇ, ਤੁਹਾਡਾ ਜਿਹੜਾ ਮੁਕਾਮ ਹੈ ਉਹ ਤੁਹਾਨੂੰ ਮਿਲੇ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਸੋ ਇਹ ਸੀ ਅੱਜ ਦੀ ਖਾਸ ਗੱਲਬਾਤ ਭਾਈ amritpal singh chhandra ਦੇ ਨਾਲ, ਜਿਹੜੇ ਕਿ ਇੱਕ ਸ਼ਹੀਦੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਔਰ ਇਨੀ ਦਿਨੀ ਲੁਧਿਆਣਾ ਲੋਕ ਸਭਾ ਹਲਕੇ ਤੋਂ ਚੋਣ ਲੜ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟਿਕਟ ਤੇ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ ਸਤਲੁਜ ਟੀਵੀ।